ਤਲਵਾੜਾ ਹੁਣਾਂ ਨੇ ਇੰਟਰਵਿਊ 'ਚ ਕਿਹਾ ਕਿ ਦੀਪ ਸਿੱਧੂ ਤਾਂ ਤਾਲਿਬਾਨ ਦੇ ਨਾਲ ਵੀ ਰਲਣ ਨੂੰ ਫਿਰਦਾ ਸੀ, ਉਹ ਤਾਂ ਕਹਿੰਦਾ ਸੀ ਮੈਂ ਤਾਂ ਭਿੰਡਰਾਂ ਵਾਲਾ ਵਾਂਗੂ ਸਿੱਧੀ ਟੱਕਰ ਲੈਣੀ ਹੈ ਸਟੇਟ ਦੇ ਨਾਲ, ਤੇ ਫਿਰ ਤਾਂ ਅੰਮ੍ਰਿਤਪਾਲ ਉਸੇ ਰਾਹ ਤੇ ਸੀ।
ਦੀਪ ਦੀ ਸਭ ਤੋਂ ਮੈਨੂੰ ਪਿਆਰੀ ਗੱਲ ਜਿਹੜੀ ਲੱਗਦੀ ਆ, ਜਿਸ ਕਰਕੇ ਮੈਂ ਉਹਦਾ ਆਸ਼ਿਕ ਆ, ਜਿੱਦਣ ਗ੍ਰਿਫਤਾਰ ਹੋਣਾ ਸੀ, ਫਾਈਨਲ ਹੋ ਗਿਆ ਕਿ ਹੁਣ ਗ੍ਰਿਫਤਾਰ ਹੋਣਾ ਹੀ ਆ, ਉਹਨੇ ਕਿਹਾ ਕੋਈ ਕਾਲ ਨਹੀਂ ਦੇਣੀ, ਕੋਈ ਕਾਲ ਨਹੀਂ ਦੇਣੀ, ਮੈਂ ਆਪ ਨਿਬੜੂੰਗਾ, ਆਪਣਾ ਕੋਈ ਭਰਾ ਖਰਾਬ ਨਹੀਂ ਹੋਣਾ ਚਾਹੀਦਾ ਮੇਰੇ ਪਿੱਛੇ। ਤੇ ਜਦੋਂ ਅੰਮ੍ਰਿਤਪਾਲ ਗ੍ਰਿਫਤਾਰ ਹੁੰਦਾ, ਅੰਮ੍ਰਿਤਪਾਲ ਆਪਣੇ ਨਾਲ ਸਤੱਤਰ ਜਾਣੇ ਹੋਣ, ਚਾਲੀ ਜਾਣੇ ਪਹਿਲੇ, ਹਾਲੇ ਰਿਮਾਂਡਾਂ 'ਚ ਹੋਰ ਪਤਾ ਨਹੀਂ ਕਿੰਨੇ ਕੁ ਹੋਰ ਖਰਾਬ ਹੋਣੇ ਆ।
ਪਰ ਉਹ ਕਹਿ ਰਹੇ ਕਿ ਉਹ ਮੈਨੂੰ ਮੈਨੂੰ ਆਪ ਕਹਿੰਦਾ ਸੀ ਕਿ ਮੈਂ ਕਰਾਂਗਾ, ਮੈਂ ਕਰਨਾ ਚਾਹੁੰਦਾ, ਮੇਰੇ ਤੋਂ ਜਰਿਆ ਨਹੀਂ ਜਾਂਦਾ ਹੁਣ।
ਬਟ ਉਹਨੇ ਸਾਡਾ ਵੀ ਜੀ ਕਰਦਾ ਕਿ ਅਸੀਂ ਹਥਿਆਰ ਚੱਕ ਲਈਏ, ਸਾਡਾ ਵੀ ਜੀ ਕਰਦਾ ਕਿ ਅਸੀਂ ਲੜ ਲਈਏ, ਕਿਉਂਕਿ ਉਹ ਖੂਨ 'ਚ ਹੈਗੀ ਆ ਰਵਾਨਗੀ। ਅਸੀਂ ਵੀ ਚਾਹੁੰਦੇ ਆ ਕਿ ਲਾਲਾ ਲਾਲਾ ਘੋੜੇ ਤੇ ਕਿਹਨੂੰ ਨਹੀਂ ਮਜ਼ਾ ਆਉਂਦਾ ਵੀ ਘੋੜੇ ਤੇ ਚੜ੍ਹ ਕੇ ਬੈਠੀਏ, ਘੋੜੇ ਦੀਆਂ ਲਗਾਮਾਂ ਖਿੱਚੀਏ, ਥਾੜ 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 ਗੋਲੀਆਂ ਚੱਲਦੀਆਂ ਹੋਣ, ਤੋਪਾਂ ਚੱਲਦੀਆਂ ਹੋਣ।
ਹੁਣ ਬਹੁਤ ਲੋਕ ਇਹ ਕਹਿਣਗੇ ਕਿ ਹੁਣ ਤਾਂ ਤੁਸੀਂ ਗੱਲਾਂ ਘੋੜਿਆਂ ਤਲਵਾਰਾਂ ਦੀ ਕਰਦੇ ਹੋ, ਜੰਗ ਮੈਦਾਨ ਦੀ ਕਰਦੇ ਹੋ, ਪਰ ਜਦੋਂ ਤੁਹਾਨੂੰ ਮਾੜਾ ਜਿਹਾ ਥ੍ਰੈਟ ਹੋਇਆ ਸੀ, ਸਿਕਿਉਰਿਟੀ ਤੁਸੀਂ ਨਾਲ ਦੀ ਨਾਲ ਪੰਜਾਬ ਪੁਲਿਸ ਦੀ ਲੈ ਲਈ।
ਹੂੰ ਮੈਨੂੰ ਘਰ ਬੈਠੇ ਨੂੰ ਆ ਕੇ ਜਦੋਂ ਹਰੀਨੋ ਦਾ ਕਤਲ ਹੋਇਆ, ਮੈਨੂੰ ਜ਼ਬਰਦਸਤੀ ਸਿਕਿਉਰਿਟੀ ਦੇ ਕੇ ਗਏ। ਮੈਂ ਕਿਹਾ ਜੀ ਮੈਂ ਤਾਂ ਮੰਗੀ ਨਹੀਂ। ਕਹਿੰਦੇ ਜੀ ਇਹ ਇਨਪੁਟ ਦੀ ਸਿਕਿਉਰਿਟੀ ਆ, ਤੁਹਾਨੂੰ ਖਤਰਾ, ਤੁਹਾਨੂੰ ਦੇ ਰਹੇ ਆ।
ਸੂਤਰ ਕੱਲ ਫੇਲ ਹੁੰਦੇ ਨਜ਼ਰ ਆਏ, ਕੋਈ ਕਹਿੰਦਾ ਪੰਜਾਬ ਲਿਆਇਆ ਜਾ ਰਿਹਾ ਅੰਮ੍ਰਿਤਪਾਲ ਨੂੰ, ਟੀਮ ਵੀ ਰਵਾਨਾ ਹੋ ਗਈ, ਅਜਿਹੀਆਂ ਚਰਚਾਵਾਂ ਵੀ ਆ ਗਈਆਂ। ਉਦੋਂ ਬਾਅਦ ਅੱਜ ਪਤਾ ਲੱਗਦਾ ਕਿ ਐਨ ਐਸ ਏ ਸਾਲ ਦਾ ਵਧਾਇਆ ਅੰਮ੍ਰਿਤਪਾਲ ਇਕੱਲੇ ਦਾ, ਬਾਕੀ ਸਾਥੀ ਪੰਜਾਬ 'ਚ।
ਪੁਲਿਸ ਰਵਾਨਾ ਹੋਈ। ਬਾਅਦ 'ਚ ਇਹ ਗੱਲ ਨਿਕਲ ਕੇ ਆਈ ਕਿ ਪੁਲਿਸ ਉੱਥੇ ਜਿਹੜੀ ਹੈਗੀ ਆ ਇਹ ਐਨਐਸਏ ਦਾ ਆਰਡਰ ਦੇਣ ਗਈ ਸੀ। ਪਿਛਲੇ ਦੋ ਸਾਲ 'ਚ ਦੇਖਿਆ ਕਦੀ ਪੁਲਿਸ ਨੂੰ ਉੱਥੇ ਐਨਐਸਏ ਦਾ ਆਰਡਰ ਦੇਣ ਜਾਂਦੇ ਹੋਏ? ਪੁਲਿਸ ਐਕਚੁਅਲੀ ਉਹਨੂੰ ਲੈਣ ਗਈ ਸੀ। ਹੋ ਸਕਦਾ ਹੈ ਜੇ ਇਹਨਾਂ ਦੇ ਸੱਤ ਇਕਵੰਜਾ ਵਾਲੇ ਜਿਹੜੇ ਵਕੀਲ ਨੇ, ਜੇ ਉਹਨਾਂ ਤੋਂ ਐਨਐਸਏ ਨਹੀਂ ਟੁੱਟਦੀ, ਹੋ ਸਕਦਾ ਐਨਐਸਏ ਤੋੜਾਉਣ ਵਾਸਤੇ ਸਾਨੂੰ ਕੋਰਟ ਜਾਣਾ ਪੈ ਜੇ।
ਕਿ ਅੰਮ੍ਰਿਤਪਾਲ ਦੇ ਆਪਣੇ ਹੀ ਸਾਥੀ ਚਾਹੁੰਦੇ ਨੇ ਕਿ ਉਹ ਜੇਲ੍ਹ 'ਚ ਰਹੇ ਤੇ ਉਹਨਾਂ ਦੀ ਚੌਧਰ ਬਣੇ।
ਵਜ਼ੀਰ, ਪ੍ਰਧਾਨ ਤੇ ਪਿਆਦੇ, ਜੇ ਅੰਮ੍ਰਿਤਪਾਲ ਵਾਪਸ ਆ ਜਾਂਦਾ ਤੇ ਉਹਨਾਂ ਦੀਆਂ ਵਜ਼ੀਰੀਆਂ ਜਿਹੜੀਆਂ ਖੁੱਡੇ ਲਾਈਨ ਲੱਗ ਜਾਣਗੀਆਂ, ਉਹਨਾਂ ਦੀਆਂ ਪ੍ਰਧਾਨਗੀਆਂ ਖੁੱਡੇ ਲਾਈਨ ਲੱਗ ਜਾਣਗੀਆਂ। ਅੰਮ੍ਰਿਤਪਾਲ ਇਸ ਟਾਈਮ ਉਹ ਸੋਨੇ ਦਾ ਆਂਡਾ ਦੇਣ ਵਾਲੀ ਮੁਰਗੀ ਆ ਜਿਹੜੀ ਇਹਨਾਂ ਨੂੰ ਪਿੰਜਰੇ ਦੇ ਵਿੱਚ ਰਹਿਣੀ ਬਹੁਤ ਜ਼ਰੂਰੀ ਆ, ਕਿਉਂਕਿ ਪਿੰਜਰੇ 'ਚ ਰਹੂਗੀ ਤਾਂ ਆਂਡਾ ਦਊਗੀ, ਜੇ ਬਾਹਰ ਆ ਗਈ ਫਿਰ ਫਿਰ ਮੀਡੀਆ 'ਚ ਇਹ ਵੀ ਚੱਲਿਆ ਕਿ ਇਹਨਾਂ ਦੇ ਬੰਦਿਆਂ ਨੇ ਇਹ ਕਿਹਾ ਕਿ ਅੰਮ੍ਰਿਤਪਾਲ ਨਸ਼ੇੜੀ ਹੋ ਗਿਆ। ਅਸੀਂ ਨਹੀਂ ਕਿਹਾ, ਸਾਡੇ ਕੋਲੇ ਨਿਊਜ਼ ਘੱਟੋ ਘੱਟ ਨਹੀਂ ਤਾਂ ਛੇ ਤੋਂ ਸੱਤ ਮਹੀਨੇ ਪਹਿਲਾਂ ਸੀਗੀ ਬਈ ਉਹ ਐਡਿਕਟਡ ਹੋ ਗਿਆ।
ਤੁਹਾਡੇ ਕੋਲ ਕੀ ਜਾਣਕਾਰੀ ਸੀ?
ਸਾਡੇ ਕੋਲੇ ਜਾਣਕਾਰੀ ਸੀਗੀ, ਇਨਪੁਟ ਸੀਗੀ, ਪਰ ਅਸੀਂ ਨਹੀਂ ਕਿਹਾ।
ਜਦੋਂ ਜਦੋਂ ਇਹ ਖਬਰ ਸੁਣਦੇ ਆ ਤਾਂ ਬਹੁਤ ਐਦਾਂ ਦੀ ਖਬਰ ਲੱਗਦੀ ਹੈ ਕਿ ਬਣੀ ਬਣਾਈ ਗੱਲ ਹੈ ਇਹ।
ਅਜੀਬ ਲੱਗਦਾ ਹੈ, ਅਜੀਬ ਲੱਗਦਾ ਹੈ, ਪਰ ਹਾਂ ਅਜੀਬ ਲੱਗਦਾ ਹੈ, ਪਰ ਤੁਹਾਨੂੰ ਯਾਦ ਹੋਏਗਾ ਨਿਹੰਗ ਕੁਲਜੀਤ ਸਿੰਘ ਨੇ ਇਹ ਦਾਅਵਾ ਇੱਕ ਚੈਨਲ ਤੇ ਬੈਠ ਕੇ ਕੀਤਾ ਕਿ ਵਹੀਰ ਦੇ ਵਿੱਚ ਵੀ ਉਹ ਛਕਦਾ ਸੀ।
ਕਾਰਨ ਦੱਸੋ ਨਾ ਇਹਦੇ ਪਿੱਛੇ ਕੀ ਸਰਕਾਰ ਨੂੰ ਕੀ ਹੋ ਗਿਆ ਇੱਕ ਮਿੰਟ 'ਚ, ਕੀ ਉਹਨਾਂ ਨੂੰ ਲੱਗ ਗਿਆ ਕਿ ਨਹੀਂ ਨਹੀਂ ਐਨਐਸਏ ਵਧਾ।
ਕਾਰਨ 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 ਤਾਂ ਹੁਣ ਇਹ ਅੰਮ੍ਰਿਤਪਾਲ ਦੇ ਧੜੇ ਨੂੰ ਨਾ ਕਾਰਨ ਆਪਣੇ ਪੀੜ੍ਹੀ ਥੱਲੇ ਲੱਭਣਾ ਪੈਣਾ, ਕਿਉਂਕਿ ਸਾਡੇ ਵੱਲੋਂ ਕੋਈ ਬਿਆਨਬਾਜ਼ੀ ਨਹੀਂ ਆ।
ਤੁਸੀਂ ਚਾਹੁੰਦੇ ਹੋ ਕਿ ਅੰਮ੍ਰਿਤਪਾਲ ਬਾਹਰ ਆਏ, ਪੰਜਾਬ ਆਏ।
ਬਾਹਰ ਨਹੀਂ, ਅੰਮ੍ਰਿਤਪਾਲ ਪੰਜਾਬ ਆਵੇ, ਹਰੀਨੌ ਦੇ ਕੇਸ ਦੇ ਵਿੱਚ ਉਹਦੀ ਅਰੈਸਟ ਪਵੇ।
ਹੁਣ ਤੁਸੀਂ ਕਹਿੰਦੇ ਹੋ ਕਿ ਉਹਨੂੰ ਪੰਜਾਬ ਲੈ ਆਓ, ਫਿਰ ਤੁਸੀਂ ਕਹਿਣਾ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬਹਿ ਕੇ ਤਾਂ ਬਹੁਤ ਆਰਾਮ ਨਾਲ ਗੈਂਗਸਟਰ ਕੰਮ ਕਰਦੇ ਆ, ਅੰਮ੍ਰਿਤਪਾਲ ਵੀ ਕਰ ਰਿਹਾ।
ਕੰਮ ਤਾਂ ਇਹ ਉੱਥੇ ਵੀ ਬੈਠ ਕੇ ਕਰਦਾ ਰਿਹਾ, ਹਰੀਨੌ ਦਾ ਕਤਲ ਇਹਨੇ ਉਸ ਜੇਲ੍ਹ 'ਚ ਬੈਠ ਕੇ ਕਰਵਾਇਆ ਨਾ। ਗੱਲ ਇਹ ਹੈ ਕਿ ਇਹ ਇੱਥੇ ਆਵੇ, ਇਹਨੂੰ ਇੱਥੇ ਸ਼ਿਫਟ ਕਰਨ, ਇੱਥੇ ਉਹਨੂੰ ਜਿਹੜੀਆਂ ਗ੍ਰਿਫਤਾਰੀਆਂ ਨੇ ਹਰੀਨੌ ਦੇ ਕੇਸ ਦੇ ਵਿੱਚ, ਹੋਰ ਜਿਹੜੇ ਕੇਸ ਆ ਉਹਨਾਂ 'ਚ ਗ੍ਰਿਫਤਾਰੀਆਂ ਪੈਣ ਤੇ ਅੱਗੇ ਦੀ ਪ੍ਰੋਸੀਡਿੰਗ ਸਟਾਰਟ ਹੋਵੇ ਨਾ।
ਜੇ ਤੁਹਾਡੀਆਂ ਸਾਰੀਆਂ ਗੱਲਾਂ ਸਹੀ ਵੀ ਮੰਨੀਏ, ਫਿਰ ਤੁਸੀਂ ਉਸੇ ਸਿਸਟਮ ਤੋਂ ਕੀ ਜਸਟਿਸ ਦੀ ਉਮੀਦ ਕਰ ਰਹੇ ਹੋ?
ਹਾਂ,
ਫਿਰ ਤੁਸੀਂ ਕਿਉਂ ਬੁਲਾ ਰਹੇ ਹੋ ਉਹਨੂੰ ਇੱਥੇ?
ਦੇਖੋ, ਉੱਥੇ ਇੰਡੀਵਿਜੂਅਲ ਨੂੰ ਖਰੀਦਿਆ ਜਾ ਸਕਦਾ, ਵੇਚਿਆ ਜਾ ਸਕਦਾ, ਬੜਾ ਕੁਝ ਹੁੰਦਾ। ਪਰ ਜੁਡੀਸ਼ਰੀ ਦੀ ਵਾਰੀ, ਜੁਡੀਸ਼ਰੀ ਹਮੇਸ਼ਾ ਗਲਤ ਨਹੀਂ ਹੁੰਦੀ, ਜੁਡੀਸ਼ਰੀ ਹਮੇਸ਼ਾ ਸਹੀ ਵੀ ਨਹੀਂ ਹੁੰਦੀ, ਪਰ ਜੁਡੀਸ਼ਰੀ ਤੇ ਫਿਰ ਵੀ ਕਿਤੇ ਨਾ ਕਿਤੇ ਵਿਸ਼ਵਾਸ ਕੀਤਾ ਜਾ ਸਕਦਾ।
ਇੱਕ ਆਸ਼ਕ ਆਜ਼ਾਦੀ ਦਾ ਦੂਜੇ ਨੂੰ ਭੰਡ ਰਿਹਾ ਜਦੋਂ ਅੰਮ੍ਰਿਤਪਾਲ ਦੀ ਗੱਲ ਹੁੰਦੀ ਹੈ ਇੱਥੇ, ਤਾਂ ਉਹ ਕਹਿੰਦੇ ਕਿ ਇਹਨਾਂ ਦੀ ਤਾਂ ਆਪਦੀਆਂ ਧੜੇਬਾਜ਼ੀਆਂ ਬਹੁਤ ਨੇ, ਹਾਲੇ ਤਾਂ ਇਹਨਾਂ ਨੇ ਕੀਤਾ ਹੀ ਕੁਝ ਨਹੀਂ।
ਹੂੰ ਹੂੰ ਇਹ ਐ ਥਾਪੜ ਕੇ ਕਹਿ ਸਕਦਾ ਕਿ ਉਸ ਲੜਾਈ 'ਚ ਆਪਣਾ ਇੱਕ ਨੌਜਵਾਨ ਨਹੀਂ ਫੱਟੜ ਹੋਇਆ। ਕੀ ਅੰਮ੍ਰਿਤਪਾਲ ਕਹਿ ਸਕਦਾ ਕਿ ਉਹਨੇ ਕਿਸੇ ਮਾਂ ਦਾ ਪੁੱਤ ਐ ਥਾਪੀ ਮਾਰ ਕੇ ਕਹਿ ਸਕਦਾ ਕਿ ਖਰਾਬ ਨਹੀਂ ਕੀਤਾ?
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਬੀਤੇ ਦਿਨੀ ਚਰਚਾ ਛਿੜੀ ਕਿ ਖਡੂਰ ਸਾਹਿਬ ਦੇ ਐਮਪੀ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਲਿਆਂਦਾ ਜਾ ਰਿਹਾ, ਤਿਆਰੀ ਵੀ ਸ਼ੁਰੂ ਹੋ ਗਈ ਹੈ, ਇੱਕ ਟੀਮ ਵੀ ਪੰਜਾਬ ਪੁਲਿਸ ਦੀ ਰਵਾਨਾ ਹੋਣ ਦੀ ਗੱਲ ਸਾਹਮਣੇ ਆਈ, ਪਰ ਅੱਜ ਚਰਚਾ ਛਿੜੀ ਕਿ ਇੱਕ ਸਾਲ ਹੋਰ ਐਨਐਸਏ ਲੱਗੇਗਾ, ਉੱਥੇ ਡਿਬਰੂਗੜ੍ਹ ਦੇ ਵਿੱਚ ਹੀ ਰਹਿਣਾ ਪਏਗਾ। ਮੇਰੇ ਨਾਲ ਭਗਤ ਸਿੰਘ ਦੁਆਬੀ ਹੋਣੇ ਨੇ, ਜੋ ਕਿ ਅੰਮ੍ਰਿਤਪਾਲ ਦੇ ਧੜੇ ਨੂੰ ਲੈ ਕੇ ਬਹੁਤ ਵੋਕਲ ਰਹੇ ਨੇ, ਵੱਖ-ਵੱਖ ਸਮਿਆਂ ਤੇ ਗੱਲਾਂ ਕਰਦੇ ਰਹੇ ਨੇ, ਫਿਰ ਭਾਵੇਂ ਗੁਰਪ੍ਰੀਤ ਹਰੀਨੌ ਕਤਲ ਹੋਵੇ ਜਾਂ ਹੋਰ ਮਸਲੇ ਹੋਣ। ਸਵਾਗਤ ਕਰ ਲੈਂਦੇ, ਫਿਰ ਗੱਲਬਾਤ ਕਰਾਂਗੇ। ਬਈ ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਤਾਂ ਬਈ ਇੱਥੋਂ ਹੀ ਸਭ ਤੋਂ ਪਹਿਲਾਂ ਸਵਾਲ ਕਿ ਸੂਤਰ ਕੱਲ ਫੇਲ ਹੁੰਦੇ ਨਜ਼ਰ ਆਏ, ਕੋਈ ਕਹਿੰਦਾ ਪੰਜਾਬ ਲਿਆਇਆ ਜਾ ਰਿਹਾ ਅੰਮ੍ਰਿਤਪਾਲ ਨੂੰ, ਟੀਮ ਵੀ ਰਵਾਨਾ ਹੋ ਗਈ, ਅਜਿਹੀਆਂ ਚਰਚਾਵਾਂ ਵੀ ਆ ਗਈਆਂ। ਉਦੋਂ ਬਾਅਦ ਅੱਜ ਪਤਾ ਲੱਗਦਾ ਕਿ ਐਨਐਸਏ ਸਾਲ ਦਾ ਵਧਾਇਆ ਅੰਮ੍ਰਿਤਪਾਲ ਇਕੱਲੇ ਦਾ, ਬਾਕੀ ਸਾਥੀ ਪੰਜਾਬ 'ਚ। ਕੀ ਕਹਾਣੀ ਚੱਲ ਰਹੀ ਹੈ ਜੀ?
ਮੇਰੇ ਸੂਤਰ ਕਦੇ ਨਹੀਂ ਫੇਲ ਹੋਏ ਜੀ। ਜੇ ਤੁਸੀਂ ਮੇਰੇ ਟਾਈਮਲਾਈਨ ਤੇ ਜਾ ਕੇ ਦੇਖੋ ਤਾਂ ਮੈਂ ਉੱਥੇ ਇਹ ਲਿਖਿਆ ਸੀ ਵੀ ਅੱਜ ਭੇਡਾਂ ਦੀਆਂ ਚੀਕਾਂ ਪੈਣੀਆਂ, ਠੀਕ ਹੈ।
ਹੂੰ ਹੂੰ
ਇਹ ਮੈਂ ਦੋ ਕੁ ਵਜੇ ਦੇ ਨੇੜੇ ਤੇੜੇ ਹੀ ਲਿਖ ਦਿੱਤਾ ਸੀਗਾ, ਜਦ ਕਿ ਮੀਡੀਆ 'ਚ ਇਹ ਖਬਰ ਜਿਹੜੀ ਆ ਉਹ ਬਹੁਤ ਬਾਅਦ 'ਚ ਆਈ ਆ। ਉਹ ਕਿਉਂ? ਵੈਸੇ ਤਾਂ ਹੁਣ ਮੈਨੂੰ ਇਹ ਲੱਗਦਾ ਕਿ ਅੰਮ੍ਰਿਤਪਾਲ ਦੇ ਉੱਤੇ ਗੱਲ ਕਰਨਾ ਨਾ ਹੁਣ ਇਸ ਚੀਜ਼ ਦੀ ਲੋੜ ਨਹੀਂ ਹੈ, ਕਿਉਂਕਿ ਅੰਮ੍ਰਿਤਪਾਲ ਦੇ ਬੁੱਕਲਾਂ ਦੇ ਵਿੱਚ ਇੰਨੇ ਕੁ ਸੱਪ ਨੇ ਕਿ ਸਾਨੂੰ ਨਹੀਂ ਬੋਲਣ ਦੀ ਲੋੜ ਹੁਣ, ਠੀਕ ਹੈ ਜੀ।
ਜੀ।
ਉਹੀ ਭੱਠਾ ਗੋਲ ਕਰਨ ਨੂੰ ਬਹੁਤ ਨੇ। ਤੇ ਜਿਹੜੀ ਮੈਂ, ਕਿਉਂਕਿ ਪੁਲਿਸ ਰਵਾਨਾ ਹੋਈ, ਠੀਕ ਹੈ, ਬਾਅਦ 'ਚ ਇਹ ਗੱਲ ਨਿਕਲ ਕੇ ਆਈ ਕਿ ਪੁਲਿਸ ਉੱਥੇ ਜਿਹੜੀ ਹੈਗੀ ਆ ਇਹ ਐਨਐਸਏ ਦਾ ਆਰਡਰ ਦੇਣ ਗਈ ਸੀ।
ਜੀ।
ਪਿਛਲੇ ਦੋ ਸਾਲ 'ਚ ਦੇਖਿਆ ਕਦੀ ਪੁਲਿਸ ਨੂੰ ਉੱਥੇ ਐਨਐਸਏ ਦਾ ਆਰਡਰ ਦੇਣ ਜਾਂਦੇ ਹੋਏ? ਪੁਲਿਸ ਐਕਚੁਅਲੀ ਉਹਨੂੰ ਲੈਣ ਗਈ ਸੀ,
ਪਰ ਸਰਕਾਰ ਕੀ ਇੰਨੀ ਅਫਰਾ ਤਫਰੀ 'ਚ ਫੈਸਲਾ ਲਏਗੀ ਕਿ ਟੀਮ ਰਵਾਨਾ ਕਰਤੀ, ਬਾਅਦ 'ਚ ਡਿਸਾਈਡ ਕਰਨਾ ਜੀ ਕਿ ਨਹੀਂ ਨਹੀਂ ਐਨਐਸਏ ਵਧਾਤਾ?
ਬਾਅਦ 'ਚ ਈਮੇਲ ਗਈ ਪਿੱਛੋਂ ਦੀ। ਇਹੀ ਤਾਂ ਗੱਲ ਆ ਨਾ, ਇਹੀ ਤਾਂ ਗੱਲ ਆ।
ਹੂੰ
ਹੁਣ ਬਲਕਿ ਮਾਮਲਾ ਪੁੱਠਾ ਹੋ ਗਿਆ।
ਜੀ
ਹੁਣ ਅਸੀਂ ਕਹਿ ਰਹੇ ਹਾਂ ਕਿ ਉਹਨੂੰ ਬਾਹਰ ਕੱਢੋ, ਸਾਡੇ ਸਾਰੀ ਟੀਮ ਇਹ ਕਹਿ ਰਹੀ ਕਿ ਉਹਨੂੰ ਬਾਹਰ ਕੱਢੋ, ਉਹਨੂੰ ਗ੍ਰਿਫਤਾਰ, ਉਹਦੀਆਂ ਗ੍ਰਿਫਤਾਰੀਆਂ ਜਿਹੜੀਆਂ ਪੈਂਡਿੰਗ ਨੇ ਉਹ ਪਾਓ ਤੇ ਅਗਲੇ ਕੇਸਾਂ ਦੀ ਪ੍ਰੋਸੀਡਿੰਗ ਸਟਾਰਟ ਕਰੋ, ਹਨਾ।
ਜੀ।
ਅਸੀਂ ਤਾਂ ਜੇ ਐਜ਼ ਅ ਵਿਰੋਧੀ ਅਸੀਂ ਤਾਂ ਉਹਨੂੰ ਬਾਹਰ ਕੱਢਣਾ ਚਾਹੁੰਦੇ ਹਾਂ। ਹਾਲੇ ਸਾਡੀ ਟੀਮ ਦੀ ਅੱਜ ਸ਼ਾਮ ਨੂੰ ਮੀਟਿੰਗ ਹੈਗੀ ਆ ਤੇ ਇੱਕ ਦੋ ਮੀਟਿੰਗ ਸਾਡੀਆਂ ਹੋਣੀਆਂ। ਹੋ ਸਕਦਾ ਹੈ ਜੇ ਇਹਨਾਂ ਦੇ ਸੱਤ ਇਕਵੰਜਾ ਵਾਲੇ ਜਿਹੜੇ ਵਕੀਲ ਨੇ, ਹਨਾ, ਜੇ ਉਹਨਾਂ ਤੋਂ ਐਨਐਸਏ ਨਹੀਂ ਟੁੱਟਦੀ, ਹੋ ਸਕਦਾ ਐਨਐਸਏ ਤੋੜਾਉਣ ਵਾਸਤੇ ਸਾਨੂੰ ਕੋਰਟ ਜਾਣਾ ਪੈ ਜੇ।
ਅੱਛਾ, ਤੁਸੀਂ ਐਨਐਸਏ ਤੜਾਓਗੇ?
ਹਾਂ, ਇਹ ਵੀ ਹੋ ਸਕਦਾ।
ਹੂੰ
ਸਾਡੀ ਮੀਟਿੰਗ ਹੋਣੀ ਆ ਤੇ ਵੱਡੇ ਵੀਰ ਜਿਹੜੇ ਡਿਸਾਈਡ ਕਰਨਗੇ। ਤੇ ਮੈਨੂੰ ਇਹ ਲੱਗਦਾ ਕਿ ਜੇ ਇਹਨਾਂ ਤੋਂ ਐਨਐਸਏ ਨਹੀਂ ਟੁੱਟਦੀ, ਮੈਂ ਫਿਰ ਕਹਾਂਗਾ ਸੱਤ ਇਕਵੰਜਾ ਵਾਲੇ ਵਕੀਲਾਂ ਤੋਂ, ਠੀਕ ਆ, ਇਹਨਾਂ ਨੂੰ ਮਿਰਚਾਂ ਬੜੀਆਂ ਲੱਗਦੀਆਂ, ਪਰ ਤੁਹਾਡੇ ਤੋਂ ਪਤੰਦਰੋਂ ਦੋ ਸਾਲ ਹੋ ਗਏ ਕਿ ਐਨਐਸਏ ਨਹੀਂ ਟੁੱਟੀ, ਤੁਸੀਂ ਕਰ ਕੀ ਰਹੇ ਹੋ?
ਜੀ। ਹੂੰ ਪਰ ਉਹ ਤਾਂ ਤਰਕ ਦੇ ਰਹੇ ਨਾ ਕਿ ਗੁਰਪ੍ਰੀਤ ਹਰੀ ਨਾਂ ਦੇ ਜਿਨ੍ਹਾਂ ਕਤਲਾਂ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਉਹ ਗ੍ਰਿਫਤਾਰੀ ਹੋਏ ਤੇ ਅੱਗੇ ਜਾਂਚ, ਉਹ ਕਹਿ ਰਹੇ ਆ ਕਿ ਉਹ ਹਰੀ ਨਾਂ ਦੇ ਕਤਲ ਨੂੰ ਲੈ ਕੇ ਹੀ ਐਨਐਸਏ ਵਧਾਇਆ ਗਿਆ ਕਿ ਇਹ ਤਾਂ ਖਤਰਾ ਸਮਾਜ ਵਾਸਤੇ।
ਹਰੀ ਨੌ ਦੇ ਕਤਲ ਦੇ ਵਿੱਚ ਯੂਏਪੀਏ ਲੱਗਾ।
ਜੀ।
ਇਹ ਇਹੀ ਤਾਂ ਗੱਲ ਹੈ, ਲੋਕਾਂ ਨੂੰ ਤਾਂ ਗੁੰਮਰਾਹ ਕਰਦੇ। ਮੈਨੂੰ ਤਾਂ ਇਹ ਲੱਗਦਾ ਵੀ ਇਹਨਾਂ ਨੂੰ ਆਪ ਨੂੰ ਵੀ ਮਤਲਬ ਕੁਝ ਪ੍ਰੋਸੀਡਿੰਗ ਦੇ ਬਾਰੇ, ਵਕਾਲਤ ਦੇ ਬਾਰੇ ਕੁਝ ਪਤਾ, ਜੋ ਚੀਜ਼ ਹੁੰਦੀ ਆ ਹਵਾ 'ਚ ਛੱਡ ਦਿੰਦੇ ਨੇ ਔਰ ਉਦਾਂ ਹੀ ਅੱਗੇ ਭੇਡਾਂ ਨੇ, ਉਹ ਉਹ ਇਹ ਹਵਾ 'ਚ ਛੱਡ ਦਿੰਦੇ ਨੇ ਤੇ ਭੇਡਾਂ ਕੈਚ ਕਰ ਲੈਂਦੀਆਂ।
ਇੱਕ ਉਹ ਕਹਿੰਦੇ ਵੀ ਉਸ ਨੂੰ ਬੇਸਿਸ ਬਣਾ ਉਸ ਨੂੰ ਬੇਸਿਸ ਬਣਾਇਆ ਗਿਆ। ਹੂੰ ਜੀ
ਕਿਸੇ ਵੀ ਡਾਕੂਮੈਂਟ ਦੇ ਵਿੱਚ, ਕਿਸੇ ਵੀ ਆਰਡਰ ਦੇ ਵਿੱਚ ਐਨਐਸਏ ਹਰੀ ਨੌ ਦੇ ਕਿਸ ਕਤਲ ਦੇ ਵਿੱਚ ਲਿਖੀ ਹੋਈ ਨਹੀਂ ਗਈ ਆ। ਹਰੀ ਨੌ ਦੇ ਕਤਲ ਦੇ ਵਿੱਚ ਯੂਏਪੀਏ ਲਿਖੀ ਗਈ ਆ ਔਰ ਉਹ ਪੂਰੇ ਕੇਸ ਦੇ ਉੱਤੇ ਆ।
ਜੀ ਪਰ ਉਹਨੂੰ ਆਧਾਰ ਬਣਾ ਰਹੇ ਆ ਨਾ ਕਿ ਇਹ ਸਮਾਜ ਵਾਸਤੇ ਖਤਰਾ, ਇਹਨੂੰ ਅੰਦਰ ਹੀ ਰਹਿਣ ਦਿਓ।
ਨਹੀਂ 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 ਨਹੀਂ, ਇਹੀ ਤਾਂ ਇਹੀ ਤਾਂ ਗੱਲ ਜਿਹੜੀ ਸਮਝਣ ਵਾਲੀ ਹੈ, ਜਿਹੜਾ ਜਿਹੜੇ ਆਰਟੀਕਲ ਦੇ ਕਰਕੇ ਆਪਾਂ ਅੱਜ ਇਕੱਠੇ ਹੋਏ ਆ। ਤੁਸੀਂ ਆਰਟੀਕਲ ਪੜ੍ਹਿਆ, ਠੀਕ ਹੈ, ਉਹ ਆਰਟੀਕਲ ਮੈਂ ਕੱਲ, ਉਹ ਆਰਟੀਕਲ ਤਾਂ ਮੇਰਾ ਪਰਸੋਂ ਤਿਆਰ ਹੋ ਗਿਆ ਸੀ।
ਜੀ ਜੀ। ਸਕਰੀਨ ਤੇ ਦਿਖਾ ਰਹੇ ਹੋ ਆਰਟੀਕਲ। ਤੁਸੀਂ ਉਸ ਆਰਟੀਕਲ 'ਚ ਜ਼ਿਕਰ ਕੀਤਾ ਕਿ ਅੰਮ੍ਰਿਤਪਾਲ ਦੇ ਆਪਣੇ ਹੀ ਸਾਥੀ ਚਾਹੁੰਦੇ ਨੇ ਕਿ ਉਹ ਜੇਲ੍ਹ 'ਚ ਰਹੇ ਤੇ ਉਹਨਾਂ ਦੀ ਚੌਧਰ ਬਣੇ।
ਹੂੰ ਹੂੰ
ਉਹ ਕਿਹੜੇ ਸਾਥੀ ਨੇ?
ਮੈਂ ਨਹੀਂ ਨਹੀਂ ਉਸ ਆਰਟੀਕਲ 'ਚ ਮੈਂ ਇਹ ਲਿਖਿਆ ਕਿ ਅੰਮ੍ਰਿਤਪਾਲ ਦੇ ਵਜ਼ੀਰ ਪ੍ਰਧਾਨ, ਹੈਨਾ, ਵਜ਼ੀਰ ਪ੍ਰਧਾਨ ਤੇ ਪਿਆਦੇ, ਜੇ ਅੰਮ੍ਰਿਤਪਾਲ ਵਾਪਸ ਆ ਜਾਂਦਾ ਤੇ ਉਹਨਾਂ ਦੀਆਂ ਵਜ਼ੀਰੀਆਂ ਜਿਹੜੀਆਂ ਖੁੱਡੇ ਲੈਣ ਲੱਗ ਜਾਣਗੀਆਂ, ਉਹਨਾਂ ਦੀਆਂ ਪ੍ਰਧਾਨਗੀਆਂ ਖੁੱਡੇ ਲੈਣ ਲੱਗ ਜਾਣਗੀਆਂ।
ਹੂੰ ਜੀ।
ਅੰਮ੍ਰਿਤਪਾਲ ਇਸ ਟਾਈਮ ਉਹ ਸੋਨੇ ਦਾ ਆਂਡਾ ਦੇਣ ਵਾਲੀ ਮੁਰਗੀ ਆ ਜਿਹੜੀ ਇਹਨਾਂ ਨੂੰ, ਸਾਨੂੰ ਨਹੀਂ, ਇਹਨਾਂ ਨੂੰ ਪਿੰਜਰੇ ਦੇ ਵਿੱਚ ਰਹਿਣੀ ਬਹੁਤ ਜ਼ਰੂਰੀ ਆ, ਕਿਉਂਕਿ ਪਿੰਜਰੇ 'ਚ ਰਹੂਗੀ ਤਾਂ ਆਂਡਾ ਦਊਗੀ, ਜੇ ਬਾਹਰ ਆ ਗਈ ਫਿਰ।
ਤੁਸੀਂ ਨਾਂ ਲੈ ਕੇ ਗੱਲ ਕਰੋ, ਉਹ ਕਹਿਣਗੇ ਕਿਉਂਕਿ ਬਾਕੀ ਤਾਂ ਸਾਰੇ ਜੇਲ੍ਹ, ਅਸੀਂ ਤਾਂ ਜੇਲ੍ਹਾਂ 'ਚ ਬੈਠੇ ਹਾਂ।
ਮੈਂ ਸਾਰੀ ਜੁੰਡਲੀ ਦੀ ਗੱਲ ਕਰਦਾ, ਸਾਰੀ ਜੁੰਡਲੀ ਦੀ।
ਨਹੀਂ, ਉਹ ਕਹਿਣਗੇ ਕਿ ਅਸੀਂ ਕੀ ਖੱਟ ਲਿਆ, ਅਸੀਂ ਤਾਂ ਜੇਲ੍ਹਾਂ 'ਚ ਬੈਠੇ ਹਾਂ, ਸਾਨੂੰ ਕਿਹੜੀਆਂ ਵਜ਼ਾਰਤਾਂ ਮਿਲ ਗਈਆਂ, ਕਿਹੜੀਆਂ ਵਜ਼ਾਰਤਾਂ ਦੀ ਗੱਲ ਕਰਦਾ ਦੁਆਬੀ।
ਦੇਖੋ, ਗੱਲ ਇਦਾਂ ਆ, ਵਜ਼ਾਰਤਾਂ ਦੀ ਗੱਲ, ਜਿਹੜੇ ਜੇਲ੍ਹ 'ਚ ਬੈਠੇ ਆ, ਜੇਲ੍ਹ 'ਚ ਤਾਂ ਬੈਠੇ ਹੀ ਨੇ ਉਹ, ਠੀਕ ਆ, ਪਰ ਜੇਲ੍ਹ 'ਚ ਬੈਠਿਆਂ ਦੇ ਨਾਮ ਤੇ ਫੰਡ ਤਾਂ ਆ ਰਹੇ ਆ ਨਾ, ਦੁਨੀਆ 'ਚੋਂ ਫੰਡ ਆ ਰਹੇ ਨੇ, ਹਨਾ, ਕੇਸ ਲੜਨ ਦੇ ਫੰਡ ਆ ਰਹੇ ਆ, ਹੋਰ ਚੀਜ਼ਾਂ ਦੇ ਫੰਡ ਆ ਰਹੇ ਆ।
ਜੀ ਜੀ ਹੂੰ
ਇੱਕ ਬੰਦਾ ਜੇਲ੍ਹ 'ਚ ਬੈਠਿਆ, ਉਹਦੇ ਨਾਲ ਨਾਮ ਉਹ ਆਪ ਤਾਂ ਫੰਡ ਲੈ ਨਹੀਂ ਸਕਦਾ, ਫੰਡ ਕਿਹਨੂੰ ਆ ਰਹੇ ਨੇ? ਠੀਕ ਹੈ, ਇੱਕ ਤਾਂ ਉਹ ਹੋ ਗਿਆ, ਦੂਜਾ ਵਜ਼ੀਰੀਆਂ ਹੋ ਗਈਆਂ। ਇਹਨਾਂ ਦਾ ਤੁਸੀਂ ਪਿਛਲੇ ਦਿਨ ਕਾਟੋ ਕਲੇਸ਼ ਦੇਖਿਆ ਹੀ ਆ, ਪਾਰਟੀ ਦੇ ਵਿੱਚ ਕੀ ਕਾਟੋ ਕਲੇਸ਼ ਚੱਲਿਆ ਹੋਇਆ ਇਹਨਾਂ ਦਾ।
ਜੀ।
ਔਰ ਜਿਹੜੀ ਗੱਲ ਆਰਟੀਕਲ ਤੋਂ ਆਪਾਂ ਸ਼ੁਰੂ ਕੀਤੀ ਸੀਗੀ ਕੱਲ, ਮੇਰਾ ਆਰਟੀਕਲ ਤਾਂ ਇਹ ਪਰਸੋਂ ਤਿਆਰ ਸੀਗਾ, ਮੈਂ ਪ੍ਰਿੰਟ ਨੂੰ ਦੇਤਾ ਸੀਗਾ, ਠੀਕ ਹੈ ਜੀ। ਕੁਝ ਅਖਬਾਰਾਂ ਨੇ ਪਹਿਲਾਂ ਲਾਤਾ, ਅੱਜ ਲਾਤਾ, ਕੁਝ ਅਖਬਾਰਾਂ ਕੱਲ ਲਾ ਦੇਣਗੀਆਂ। ਪਰ ਇਹ ਮੇਰਾ ਮੇਨ ਕਹਿਣ ਦਾ ਮਕਸਦ ਇਹ ਆ ਵੀ ਉਹ ਕਿਹੜਾ ਬੁੱਕਲ ਦਾ ਸੱਪ ਆ ਪੁਲਿਸ ਰਵਾਨਾ ਹੋ ਜਾਂਦੀ ਆ। ਕੋਈ ਐ ਤਾਂ ਹੈ ਨਹੀਂ ਕਿ ਇੱਕਦਮ ਉੱਤੇ ਐਨਐਸਏ ਲਗਾ ਦਿੱਤੀ। ਤੁਸੀਂ ਪਿਛਲੇ ਦਿਨਾਂ ਦੇ ਵਰਤਾਰਿਆਂ ਨੂੰ ਦੇਖੋ ਸਟੇਟ ਦੇ ਵਰਤਾਰਿਆਂ ਨੂੰ ਦੇਖੋ।
ਜੀ,
ਸਟੇਟ ਕੀ ਕਰਦੀ ਹੁੰਦੀ ਹੈ? ਸਟੇਟ ਪਹਿਲਾਂ ਚੈੱਕ ਕਰਦੀ ਹੁੰਦੀ ਹੈ। ਆਪਾਂ ਕਹਿੰਦੇ ਆ ਨਾ ਕਿ ਸਟੇਟ ਸਿੱਖਾਂ ਨੂੰ ਚੁੰਡੀ ਵੱਢ ਕੇ ਚੈੱਕ ਕਰਦੀ ਹੈ।
ਹੂੰ
ਸਟੇਟ ਨੇ ਇਹਨਾਂ ਨੂੰ ਚੈੱਕ ਕੀਤਾ। ਸਟੇਟ ਨੇ ਪਹਿਲਾਂ ਬਾਜੇਕੇ ਨੂੰ ਲੈ ਕੇ ਆਈ, ਇੱਕ ਇੱਕ ਦੋ ਦੋ ਕਰਕੇ ਲੈ ਕੇ ਆਈ, ਇਹਨਾਂ ਨੂੰ ਲਿਆਂਦੀ ਗਈ, ਸ਼ਿਫਟ ਕਰਦੀ ਗਈ। ਸਟੇਟ ਮਾਹੌਲ ਦੇਖਦੀ ਗਈ, ਹੌਲੀ ਹੌਲੀ ਮਾਹੌਲ ਦੇਖਿਆ ਵੀ ਮਾਹੌਲ ਵਿਗੜਨ ਵਾਲਾ ਮਾਹੌਲ ਨਹੀਂ ਹੈਗਾ, ਠੀਕ ਹੈ। ਫਿਰ ਗੱਲਾਂ ਇਹ ਵੀ ਚੱਲੀਆਂ ਕਿ ਇੱਕ ਜੇਲ੍ਹ ਦੇ ਵਿੱਚ ਸਪੈਸ਼ਲ ਤਿਆਰੀ ਕੀਤੀ ਗਈ ਆ, ਉੱਥੇ ਇੱਕ ਸੈਪਰੇਟ ਜਿਹੜੀ ਹੈਗੀ ਆ ਜਗ੍ਹਾ ਦੇ ਵਿੱਚ ਇਹਨੂੰ ਰੱਖਿਆ ਜਾਏਗਾ।
ਜੀ ਤੁਹਾਡਾ ਆਰਟੀਕਲ ਇਹ ਵੀ ਜ਼ਿਕਰ ਕਰਦਾ ਕਿ ਅੰਮ੍ਰਿਤਪਾਲ ਵਾਸਤੇ ਤੇ ਉਸਦੇ ਸਾਥੀਆਂ ਵਾਸਤੇ ਪੰਜਾਬ 'ਚ ਇੱਕ ਸਪੈਸ਼ਲ ਸਪੈਸ਼ਲ ਜੇਲ੍ਹ ਤਿਆਰ ਹੋਣੀ ਸੀ,
ਹਾਂ, ਬਿਲ ਨਹੀਂ ਨਹੀਂ ਸਾਥੀਆਂ ਵਾਸਤੇ ਨਹੀਂ, ਸਾਥੀਆਂ ਵਾਸਤੇ ਨਹੀਂ, ਅੰਮ੍ਰਿਤ ਸਪੈਸ਼ਲ ਜੇਲ੍ਹ ਨਹੀਂ, ਇੱਕ ਸਪੈਸ਼ਲ ਜਿੱਦਾਂ ਇੱਕ ਇੱਕ ਸਾਈਡ ਵਾਸਤੇ side Safe ਕਰ ਦਿੱਤਾ ਜਾਂਦਾ।
ਅਲਾਟ ਕਰ ਦੇਣੀ ਸੀ ਇਹਨਾਂ ਵਾਸਤੇ, safe safe place.
ਇਹ ਵੀ ਗੱਲਾਂ ਚੱਲੀਆਂ, ਰਾਜਨੀਤਿਕ ਗਲਿਆਰਿਆਂ 'ਚ ਵੀ ਚੱਲੀਆਂ, ਮੀਡੀਆ ਦੇ ਗਲਿਆਰਿਆਂ 'ਚ ਵੀ ਚੱਲੀਆਂ ਕਿ ਜੇਲ੍ਹ ਤਿਆਰ ਹੋ ਰਹੀ ਆ ਉੱਥੇ। ਜੇਲ੍ਹ ਕੀ ਤਿਆਰ ਹੋ ਰਹੀ ਆ, ਮਤਲਬ ਇੱਕ ਅਲੱਗ ਤੋਂ ਇੱਕ ਬੈਰਕ ਤਿਆਰ ਹੋ ਰਿਹਾ ਜਿੱਥੇ ਸਪੈਸ਼ਲੀ ਇਹਨੂੰ ਰੱਖਿਆ ਜਾਏਗਾ, ਵਾਸ਼ਰੂਮ ਵਗੈਰਾ ਸਾਰਾ ਅੰਦਰ ਹੋਏਗਾ, ਹੈਨਾ।
ਜੀ
ਉਹ ਚੀਜ਼ਾਂ ਵੀ ਚੱਲੀਆਂ, ਪਿਛਲੇ ਛੇ ਮਹੀਨੇ ਤੋਂ ਚੱਲ ਰਹੀਆਂ ਇਹ ਗੱਲਾਂ। ਜਦੋਂ ਇੰਨੀ ਸਾਰੀ ਤਿਆਰੀ ਆ, ਫਿਰ ਸਟੇਟ ਦੇ ਐਕਸ਼ਨ ਦੇਖੋ ਨਾ। ਸਟੇਟ ਇੱਕ ਇੱਕ ਦੋ ਦੋ ਜਣਿਆਂ ਨੂੰ ਲਿਆ ਕੇ ਚੈੱਕ ਕਰ ਰਹੀ ਆ ਵੀ ਉਹ ਕਿਤੇ ਭੜਕੇਗਾ ਤਾਂ ਨਹੀਂ।
ਹੂੰ
ਫਿਰ ਸਟੇਟ ਦੇ ਵੱਲੋਂ ਦੀ ਇੱਕ ਇਹ ਵੀ ਚੀਜ਼ ਚੱਲ ਪੈਂਦੀ ਆ, ਕਿਉਂਕਿ ਐਟ the and media ਨੂੰ ਜਿਹੜੀ ਇਨਪੁਟ ਆ ਉਹ ਕਿਤੇ ਨਾ ਕਿਤੇ ਤਾਂ ਅੰਦਰੋਂ ਹੀ ਆਉਂਦੀ ਹੈ ਨਾ, ਵੀ ਹੁਣ ਇਹ ਆਊਗਾ, ਹੁਣ ਇਹ ਰਿਹਾ ਹੋਊਗਾ। ਔਰ ਜੇ ਐਨਐਸਏ ਵਧਾਣੀ ਹੁੰਦੀ ਜਿੱਦਾਂ ਪਿਛਲੀ ਵਾਰੀ ਵਧਾਈਆਂ, ਤੇ ਉਹ ਜਮਾ ਕੰਢੇ ਤੇ ਆ ਕੇ ਥੋੜੀ ਨਾ ਵਧਾਣੀ ਸੀ।
ਜੀ
ਪਿਛਲੀ ਵਾਰੀ ਐਨਐਸਏ ਪਹਿਲਾਂ ਹੀ ਵੱਧ ਚੁੱਕੀਆਂ ਸੀਗੀਆਂ।
ਤੁਹਾਨੂੰ ਲੱਗਦਾ ਕਿ ਫਿਰ ਕਾਰਨ ਦੱਸੋ ਨਾ ਇਹਦੇ ਪਿੱਛੇ ਕੀ ਸਰਕਾਰ ਨੂੰ ਕੀ ਹੋ ਗਿਆ, ਇੱਕ ਮਿੰਟ 'ਚ ਕੀ ਉਹਨਾਂ ਨੂੰ ਲੱਗ ਗਿਆ ਕਿ ਨਹੀਂ ਨਹੀਂ ਐਨਐਸਏ ਪਤਾ?
ਕਾਰਨ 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 ਤਾਂ ਹੁਣ ਇਹ ਅੰਮ੍ਰਿਤਪਾਲ ਦੇ ਧੜੇ ਨੂੰ ਨਾ ਕਾਰਨ ਆਪਣੇ ਪੀੜ੍ਹੀ ਥੱਲੇ ਲੱਭਣਾ ਪੈਣਾ, ਕਿਉਂਕਿ ਸਾਡੇ ਵੱਲੋਂ ਕੋਈ ਬਿਆਨਬਾਜ਼ੀ ਨਹੀਂ ਆ, ਸਾਡੇ ਵੱਲੋਂ ਕੋਈ ਐਕਸ਼ਨ ਨਹੀਂ ਆ।
ਤੁਸੀਂ ਚਾਹੁੰਦੇ ਹੋ ਕਿ ਅੰਮ੍ਰਿਤਪਾਲ ਬਾਹਰ ਆਏ,
ਅਸੀਂ ਤਾਂ ਕਹਿੰਦੇ ਆ ਬਾਹਰ ਨਹੀਂ, ਅੰਮ੍ਰਿਤਪਾਲ ਪੰਜਾਬ ਆਵੇ, ਠੀਕ ਹੈ, ਹਰੀਨੌ ਦੇ ਕੇਸ ਦੇ ਵਿੱਚ ਉਹਦੀ ਅਰੈਸਟ ਪਵੇ, ਕਿਉਂਕਿ ਜਿਹੜੀਆਂ ਇਹ ਐਨਐਸਏ ਹੁਣ ਤਿੰਨ ਸਾਲ ਕੱਟ ਲਏ, ਤਿੰਨ ਸਾਲ ਦੀ ਹਵਾਲਾਤ ਜਿਹੜੀ ਆ, ਇਹਨੂੰ ਹਵਾਲਾਤ ਕਵਾਂਗੇ, ਹਵਾਲਾਤ ਵੀ ਨਹੀਂ ਹੈ, ਇਹ ਨਜ਼ਰਬੰਦੀ ਆ, ਇਹ ਕਿਸੇ ਖਾਤੇ ਹੀ ਨਹੀਂ ਆ, ਹਨਾ।
ਪੰਜਾਬ ਆਏ? ਹੂੰ ਹੂੰ ਜੀ
ਦੇਖੋ ਮੈਂ ਮੈਂ ਬਿਲਕੁਲ ਸਾਫ਼ ਹਾਂ, ਮੈਂ ਕੋਰਾ ਕਰਾਰਾ ਹਾਂ, ਗਲਤ ਦੇ ਨਾਲ ਗਲਤ, ਸਹੀ ਦੇ ਨਾਲ ਸਹੀ।
ਹੂੰ
ਇਹ ਤਿੰਨ ਸਾਲ ਦੀ ਕੈਦ ਅੰਮ੍ਰਿਤਪਾਲ ਦੇ ਕਿਸੇ ਖਾਤੇ 'ਚ ਨਹੀਂ ਆਣੀ।
ਪਰ ਮੇਰਾ ਸਵਾਲ ਤਾਂ ਤੁਹਾਨੂੰ ਇਹ ਹੈ ਨਾ ਕਿ ਜਿੱਥੇ ਤੁਸੀਂ ਹੁਣ ਉਹ ਕਹਿਣਗੇ ਕਿ ਇੱਕ ਪਾਸੇ ਇਹ ਕਹਿੰਦੇ ਸੀ ਕਿ ਅੰਮ੍ਰਿਤਪਾਲ ਨੂੰ ਫੜਦੀ ਨਹੀਂ ਸਰਕਾਰ, ਸ਼ਹਿ ਦਿੰਦੀ ਆ, ਜਾਂ ਅੰਮ੍ਰਿਤਪਾਲ ਨੂੰ ਸਰਕਾਰੀ ਸ਼ਹਿ ਹੈ, ਹੁਣ ਤੁਸੀਂ ਕਹਿੰਦੇ ਹੋ ਕਿ ਉਹਨੂੰ ਪੰਜਾਬ ਲੈ ਆਓ, ਫਿਰ ਤੁਸੀਂ ਕਹਿਣਾ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬਹਿ ਕੇ ਤਾਂ ਬਹੁਤ ਆਰਾਮ ਨਾਲ ਗੈਂਗਸਟਰ ਕੰਮ ਕਰਦੇ ਆ, ਅੰਮ੍ਰਿਤਪਾਲ ਵੀ ਕਰ ਰਿਹਾ।
ਕੰਮ ਤਾਂ ਇਹ ਉੱਥੇ ਵੀ ਬੈਠ ਕੇ ਕਰਦਾ ਰਿਹਾ, ਹਰੀਨੌ ਦਾ ਕਤਲ ਇਹਨੇ ਉਸ ਜੇਲ੍ਹ 'ਚ ਬੈਠ ਕੇ ਕਰਵਾਇਆ ਨਾ।
ਜੀ।
ਹਰੀਨੌ ਦੇ ਕਤਲ 'ਚ ਬੁੱਕ ਜਿਹੜਾ ਹੋਇਆ ਇਹ ਉਸੇ ਜੇਲ੍ਹ ਤੋਂ ਹੀ ਹੋਇਆ। ਉਹ ਜੇਲ੍ਹ 'ਚ ਬੈਠੇ, ਇਸ ਜੇਲ੍ਹ 'ਚ ਬੈਠੇ। ਗੱਲ ਇਹ ਹੈ ਕਿ ਇਹ ਇੱਥੇ ਆਵੇ, ਇਹਨੂੰ ਇੱਥੇ ਸ਼ਿਫਟ ਕਰਨ, ਇੱਥੇ ਉਹਨੂੰ ਜਿਹੜੀਆਂ ਗ੍ਰਿਫਤਾਰੀਆਂ ਨੇ ਹਰੀਨੌ ਦੇ ਕੇਸ ਦੇ ਵਿੱਚ, ਹੋਰ ਜਿਹੜੇ ਕੇਸ ਆ ਉਹਨਾਂ 'ਚ ਗ੍ਰਿਫਤਾਰੀਆਂ ਪੈਣ ਤੇ ਅੱਗੇ ਦੀ ਪ੍ਰੋਸੀਡਿੰਗ ਸਟਾਰਟ ਹੋਵੇ ਨਾ। ਅਸੀਂ ਤਾਂ ਇਹ ਕਹਿੰਦੇ ਆ ਵੀ ਇਹ ਆਵੇ।
ਜੇ ਤੁਸੀਂ ਕਹਿ ਜੇ ਤੁਸੀਂ ਇਹ ਕਹਿ ਰਹੇ ਹੋ ਕਿ ਡਿਬਰੂਗੜ੍ਹ ਵਰਗੀ ਜੇਲ੍ਹ ਦੇ ਵਿੱਚ ਉਸਨੇ ਕਤਲ ਕਰਵਾਤਾ, ਪੰਜਾਬ 'ਚ ਵੀ ਉਹ ਆਪਣਾ ਕੰਮ ਕਰਾਊਗਾ ਹੀ ਜੇਲ੍ਹਾਂ 'ਚ ਬੈਠ ਕੇ, ਤਾਂ ਫਿਰ ਫਿਰ ਤੁਸੀਂ ਉਹਨੂੰ ਇੱਥੇ ਲਿਆਉਣ ਦੀ ਮੰਗ, ਤੁਹਾਡੇ ਕੀ ਜਸਟਿਸ ਤੁਹਾਨੂੰ ਲੱਗਦਾ ਫਿਰ ਉਸੇ ਸਿਸਟਮ ਤੋਂ ਤੁਸੀਂ ਜਸਟਿਸ ਦੀ ਉਮੀਦ ਵੀ ਕਰ ਰਹੇ ਹੋ?
ਹੂੰ ਉਹ ਤਾਂ ਜਿੱਥੇ ਮਰਜ਼ੀ ਜਿੱਥੇ ਮਰਜ਼ੀ ਬੈਠੇ, ਉਹ ਉਸੇ ਜੇਲ੍ਹ ਦੇ ਵਿੱਚੋਂ ਦੀ ਫੋਨ ਲੱਭ ਫੋਨ ਇਹਦੇ ਕੋਲੋਂ ਫੜੇ ਜਾਂਦੇ ਆ, ਉਸੇ ਜੇਲ੍ਹ ਦਾ ਜੇਲਰ ਯੂਏਪੀਏ ਦੇ ਵਿੱਚ ਬੁੱਕ ਹੁੰਦਾ, ਉਸੇ ਜੇਲ੍ਹ ਦੇ ਵਿੱਚੋਂ ਦੀ ਇਹ ਇਹ ਜਿਹੜਾ ਸਾਰਾ ਨੈਟਵਰਕ ਆਪਰੇਟ ਕਰਦਾ, ਬੜਾ ਕੁਝ।
ਜੀ
ਉਸੇ ਜੇਲ੍ਹ ਚੋਂ ਇਹ ਚਿੱਠੀਆਂ ਰਿਲੀਜ਼ ਕਰਦਾ ਰਹਿੰਦਾ ਆ, ਉਸੇ ਜੇਲ੍ਹ ਚੋਂ ਇਹਦੇ ਇਹਦੀਆਂ ਫੋਨ ਕਾਲਸ ਦੀਆਂ ਰਿਕਾਰਡਿੰਗਸ ਨਿਕਲਦੀਆਂ, ਹਨਾ? ਹਾਲਾਂਕਿ ਉਹ ਹਾਈ ਸਿਕਿਉਰਿਟੀ ਜੇਲ੍ਹ ਹੈਗੀ ਆ।
ਨਹੀਂ, ਮੇਰਾ ਮੈਂ ਜੇ ਤੁਹਾਡੀਆਂ ਸਾਰੀਆਂ ਗੱਲਾਂ ਸਹੀ ਵੀ ਜੇ ਤੁਹਾਡੀਆਂ ਸਾਰੀਆਂ ਗੱਲਾਂ ਸਹੀ ਵੀ ਮੰਨੀਏ, ਫਿਰ ਤੁਸੀਂ ਉਸੇ ਸਿਸਟਮ ਤੋਂ ਕੀ ਜਸਟਿਸ ਦੀ ਉਮੀਦ ਕਰ ਰਹੇ ਹੋ?
ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਕ੍ਰਿਮੀਨਲ ਨੂੰ ਰੋਕਿਆ ਨਹੀਂ। ਹਾਂ,
ਫਿਰ ਤੁਸੀਂ ਕਿਉਂ ਬੁਲਾ ਰਹੇ ਹੋ ਉਹਨੂੰ ਇੱਥੇ?
ਦੇਖੋ, ਜਿਹੜਾ ਜੁਡੀਸ਼ਰੀ ਤੇ ਪ੍ਰਸ਼ਾਸਨ, ਇਹ ਦੋ ਚੀਜ਼ਾਂ ਵੱਖ ਨੇ, ਆਪਾਂ ਨੂੰ ਸਮਝਣਾ ਪੈਣਾ।
ਜੀ
ਜੁਡੀਸ਼ਰੀ ਦੇ ਵਿੱਚ ਆਪਾਂ ਹੁਣੇ ਇੱਕ ਏਸ਼ੀਆ ਦੇ ਸਭ ਤੋਂ ਵੱਡੇ ਪਾਸਟਰ ਨੂੰ ਆਪਾਂ ਜੁਡੀਸ਼ਰੀ ਦੇ ਵਿੱਚ ਕਨਵਿਕਟ ਕਰਵਾ ਕੇ ਹਟੇ ਆ, ਠੀਕ ਹੈ?
ਜੀ
ਜੁਡੀਸ਼ਰੀ ਨੇ ਆਪਣਾ ਕੰਮ ਕੀਤਾ। ਜੁਡੀਸ਼ਰੀ ਇਦਾਂ ਨਹੀਂ ਹੁੰਦਾ ਕਿ ਜੁਡੀਸ਼ਰੀ ਹਰ ਵੇਲੇ ਗਲਤ ਆ, ਜੁਡੀਸ਼ਰੀ ਸਹੀ ਵੀ ਹੁੰਦੀ ਆ। ਹਾਂ, ਜਿਹੜੇ ਡਿਪਾਰਟਮੈਂਟ ਹੈਗੇ ਆ, ਡਿਪਾਰਟਮੈਂਟ 'ਚ ਛੋਟੇ ਛੋਟੇ ਲੋਕ ਹੁੰਦੇ ਨੇ ਜਿਹੜੇ ਇੰਡੀਵਿਜੂਅਲ ਆਪਣੀ ਇੱਛਾ ਦੇ ਜਿਹੜੇ ਮਾਲਕ ਹੁੰਦੇ ਆ। ਕੋਈ ਛੋਟੇ ਅਹੁਦੇ ਦਾ ਕੋਈ ਸਿਪਾਹੀ ਹੋ ਗਿਆ, ਛੋਟੇ ਅਹੁਦੇ ਦਾ ਕੋਈ ਛੋਟੇ ਰੈਂਕ ਦਾ ਆਫੀਸਰ ਹੋ ਗਿਆ, ਹੈਨਾ? ਉੱਥੇ ਇੰਡੀਵਿਜੂਅਲ ਨੂੰ ਖਰੀਦਿਆ ਜਾ ਸਕਦਾ, ਵੇਚਿਆ ਜਾ ਸਕਦਾ, ਬੜਾ ਕੁਝ ਹੁੰਦਾ।
ਜੀ
ਪਰ ਜੁਡੀਸ਼ਰੀ ਦੀ ਵਾਰੀ, ਜੁਡੀਸ਼ਰੀ ਹਮੇਸ਼ਾ ਗਲਤ ਨਹੀਂ ਹੁੰਦੀ, ਜੁਡੀਸ਼ਰੀ ਹਮੇਸ਼ਾ ਸਹੀ ਵੀ ਨਹੀਂ ਹੁੰਦੀ, ਪਰ ਜੁਡੀਸ਼ਰੀ ਤੇ ਫਿਰ ਵੀ ਕਿਤੇ ਨਾ ਕਿਤੇ ਵਿਸ਼ਵਾਸ ਕੀਤਾ ਜਾ ਸਕਦਾ।
ਹੂੰ
ਹੁਣ ਜਿਹੜੀ ਗੱਲ ਅਸੀਂ ਕਰ ਰਹੇ ਹਾਂ, ਜਿਹੜੀ ਮੈਂ ਕਹਿ ਰਿਹਾ, ਇਹਦੀਆਂ ਭੇਡਾਂ ਨੂੰ ਬਹੁਤ ਜ਼ਰੂਰੀ ਆ ਉਹਦਾ ਪੰਜਾਬ ਆਉਣਾ, ਔਰ ਇਹਨਾਂ ਨੂੰ ਚਾਹੀਦਾ ਕਿ ਹੁਣ ਇਹ ਆਪਣੇ ਵਕੀਲ ਕੋਈ ਉਸ ਲੈਵਲ ਦੇ ਕਰਨ ਜਿਹੜੇ ਐਨਐਸਏ ਤੁੜਾ ਲੈਣ। ਜੇ ਨਹੀਂ, ਹਾਂ ਬਿਲਕੁਲ ਬਿਲਕੁਲ, ਮੈਂ ਪਿਛਲੇ ਦਿਨਾਂ ਦੇ ਵਿੱਚ ਕਿਹਾ ਸੀਗਾ, ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਸਪੈਸ਼ਲ, ਠੀਕ ਹੈ ਜੀ, ਤੇ ਮੈਂ ਇਹਨਾਂ ਦੇ ਵਕੀਲਾਂ ਵਾਸਤੇ ਹੀ ਸਪੈਸ਼ਲ ਪ੍ਰੈਸ ਕਾਨਫਰੰਸ ਕੀਤੀ ਸੀ ਵੀ ਤੁਸੀਂ ਆ ਜਾਓ ਮਾਨਹਾਨੀ ਦੇ ਦਾਅਵੇ ਲੈ ਕੇ।
ਤੁਸੀਂ ਵਾਰ-ਵਾਰ ਉਹਨਾਂ ਦੇ ਵਕੀਲਾਂ ਨੂੰ ਟਾਰਗੇਟ ਕਰ ਰਹੇ ਹੋ ਕਿ ਜੀ, ਹੂੰ
ਉਹ ਪ੍ਰੈਸ ਕਾਨਫਰੰਸ ਦਾ ਅੱਜ ਤੱਕ ਜਵਾਬ ਨਹੀਂ ਆਇਆ। ਇਸ ਲਈ ਹੁਣ ਮੈਂ ਕਹਿੰਦਾ Amritpal ਦਾ ਵੀ ਮੈਂ ਹੁਣ ਨਾਮ ਲੈਣਾ ਛੱਡਤਾ ਆ, ਕਿਉਂਕਿ ਲੋੜ ਨਹੀਂ ਹੈਗੀ।
ਜੀ।
ਇਹਨਾਂ ਦੇ ਘਰ ਦੇ ਵਿੱਚ ਉਹ ਸੱਪ ਹੈਗੇ ਆ ਜਿਹੜੇ ਇਹਨਾਂ ਨੂੰ ਡੰਗ ਮਾਰ ਰਹੇ ਨੇ।
ਸੱਪ ਕੌਣ ਹੈ? ਪੱਪਲਪ੍ਰੀਤ, ਕਲਸੀ, ਕੌਣ ਹੈ?
ਇਹ ਆਪੇ ਆਪੇ ਆਊਗਾ। ਇਹਨਾਂ ਦੀਆਂ ਰਿਮਾਂਡਸ ਹੋਈਆਂ, ਇਹਨਾਂ ਦੀਆਂ ਰਿਮਾਂਡਸ ਤੋਂ ਬਾਅਦ ਪੰਜਾਬ ਦੇ ਵਿੱਚ ਉਹਦੀ ਇੱਕ ਲੜਕਾ ਚੱਕਿਆ ਗਿਆ ਜਿਹਦੇ ਤੋਂ, ਹੈਨਾ, ਬਿਲਕੁਲ।
ਜੀ। ਹੂੰ ਉਹ ਤਾਂ ਤੁਸੀਂ ਪਿਛਲੇ ਇੰਟਰਵਿਊ 'ਚ ਮੰਤਰੀ ਬਾਜੇਕੇ ਦਾ ਨਾਮ ਲਿਆ।
ਔਰ ਇਹ ਇਕੱਲਾ ਮੈਂ ਨਹੀਂ ਕਿਹਾ, ਇਹ ਸਿਮਰਨਜੀਤ ਸਿੰਘ ਵਕੀਲ ਨੇ ਵੀ ਕਿਹਾ, ਹੈਨਾ। ਉਸ ਤੋਂ ਬਾਅਦ ਹੋਰ ਚੀਜ਼ਾਂ ਚੱਲੀਆਂ, ਫਿਰ ਮੀਡੀਆ 'ਚ ਇਹ ਵੀ ਚੱਲਿਆ ਕਿ ਇਹਨਾਂ ਦੇ ਬੰਦਿਆਂ ਨੇ ਇਹ ਕਿਹਾ ਕਿ Amritpal ਨਸ਼ੇੜੀ ਹੋ ਗਿਆ। ਅਸੀਂ ਨਹੀਂ ਕਿਹਾ, ਸਾਡੇ ਕੋਲੇ ਨਿਊਜ਼ ਘੱਟੋ ਘੱਟ ਨਹੀਂ ਤਾਂ ਛੇ ਤੋਂ ਸੱਤ ਮਹੀਨੇ ਪਹਿਲਾਂ ਸੀਗੀ, ਪਰ ਅਸੀਂ ਨਹੀਂ ਕਿਹਾ ਸੀ ਕਿ ਲੋੜ ਹੀ ਨਹੀਂ ਬਈ ਉਹ ਐਡਿਕਟਡ ਹੋ ਗਿਆ।
ਕੀ ਨਿਊਜ਼ ਸੀ ਤੁਹਾਡੇ ਤੁਹਾਡੇ ਕੋਲ ਕੀ ਜਾਣਕਾਰੀ ਸੀ?
ਸਾਡੇ ਕੋਲੇ ਜਾਣਕਾਰੀ ਸੀਗੀ, ਇਨਪੁਟ ਸੀਗੀ, ਪਰ ਅਸੀਂ ਨਹੀਂ ਕਿਹਾ।
ਜਦੋਂ ਜਦੋਂ ਇਹ ਖਬਰ ਸੁਣਦੇ ਆ ਤਾਂ ਬਹੁਤ ਐਦਾਂ ਦੀ ਖਬਰ ਲੱਗਦੀ ਹੈ ਕਿ ਬਣੀ ਬਣਾਈ ਗੱਲ ਆ ਇਹ,
ਅਜੀਬ ਲੱਗਦਾ ਹੈ, ਅਜੀਬ ਲੱਗਦਾ ਹੈ, ਪਰ ਹਾਂ ਅਜੀਬ ਲੱਗਦਾ ਹੈ, ਪਰ ਤੁਹਾਨੂੰ ਯਾਦ ਹੋਏਗਾ ਨਿਹੰਗ ਕੁਲਜੀਤ ਸਿੰਘ ਨੇ ਇਹ ਦਾਅਵਾ ਇੱਕ ਚੈਨਲ ਤੇ ਬੈਠ ਕੇ ਕੀਤਾ ਕਿ ਵਹੀਰ ਦੇ ਵਿੱਚ ਵੀ ਉਹ ਛਕਦਾ ਸੀ।
ਗੋਲੀਆਂ ਖਾਂਦਾ ਸੀ।
ਹਾਂਜੀ, ਗੋਲੀਆਂ ਖਾਂਦਾ ਸੀ, ਇਹ ਜੋ ਵੀ ਖਾਂਦਾ ਸੀ। ਉਹਨਾਂ ਦੇ ਨਿਹੰਗ ਕੁਲਜੀਤ ਸਿੰਘ ਦੇ ਬਿਆਨ ਨੇ ਕਿਉਂ ਨਹੀਂ ਕੀਤਾ ਉਹਨਾਂ ਤੇ ਮਾਨਹਾਨੀ ਦਾ ਦਾਅਵਾ? ਜੇ ਇਹ ਸੱਚੇ ਨੇ, ਉਹਨਾਂ ਨੂੰ ਖਿੱਚ ਲੈਂਦੇ ਕੋਰਟ ਦੇ ਵਿੱਚ। ਅੱਜ ਤੱਕ ਮੈਂ ਜਿੰਨੀਆਂ ਵੀ ਇਹਨਾਂ ਦੇ ਉੱਤੇ ਗੱਲਬਾਤ ਕੀਤੀ ਆ ਜਾਂ ਜਿੰਨੇ ਵੀ ਐਵੀਡੈਂਸ ਪੇਸ਼ ਕੀਤੇ ਆ, ਅੱਜ ਤੱਕ ਮੇਰੇ ਤੇ ਮਾਨਹਾਨੀ ਦਾ ਦਾਅਵਾ ਕਿਉਂ ਨਹੀਂ ਕੀਤਾ ਇਹਨਾਂ ਨੇ? ਈਵਨ ਕਿ ਇਹ ਤਾਂ ਮੇਰੇ ਕੋਰਟ ਦੇ ਸੰਮਨ, ਜਿਹੜਾ ਮੇਰਾ ਇਲੈਕਸ਼ਨ ਪਟੀਸ਼ਨ ਹੈਗੀ ਆ, ਹਾਈ ਕੋਰਟ ਲੱਗੀ ਹੋਈ ਆ, ਇਹ ਤਾਂ ਮੇਰੇ ਸੰਮਨ ਉਹ ਨਹੀਂ ਫੜਦੇ ਡਰਦੇ ਮਾਰੇ ਵੀ ਜੇ ਕਿਤੇ ਦੁਆਬੀ ਦੇ ਸਾਹਮਣੇ ਕੋਰਟ 'ਚ ਜਾਣਾ ਪਿਆ, ਦੁਆਬੀ ਨੇ ਨੰਗਾ ਕਰਕੇ ਭੇਜਣਾ ਵਾਪਸ।
ਜੀ ਜੀ
ਨੰਬਾ ਨੰਗਾ ਮਤਲਬ ਲਫ਼ਜ਼ ਲਫ਼ਜ਼ੀ ਨੰਗਾ, ਹੈਨਾ, ਕਿਤੇ ਉਸ ਚੀਜ਼ ਨੂੰ ਉਦਾਂ ਲੈ ਲੈਣ।
ਜੀ ਜੀ ਜੀ
ਲਫ਼ਜ਼ੀ ਤੌਰ ਤੇ ਇਹਨਾਂ ਦੀ ਸੱਚ ਝੂਠ ਨੰਗਾ ਕਰਕੇ ਭੇਜਾਂਗਾ ਕੋਰਟ ਦੇ ਵਿੱਚੋਂ। ਇਹ ਤਾਂ ਮੇਰੇ ਇਲੈਕਸ਼ਨ ਪਟੀਸ਼ਨ ਦੇ ਸੰਮਨ ਨਹੀਂ ਲੈਂਦੇ, ਠੀਕ ਆ।
ਮੈਂ ਫਿਰ ਤੋਂ ਉੱਥੇ ਵਾਪਸ ਆਉਣਾ। ਤੁਸੀਂ ਕਹਿ ਰਹੇ ਹੋ ਕਿ ਮੈਂ ਤਾਂ ਨਾਮ ਹੀ ਲਵਾਂਗਾ, ਪੱਪਲਪ੍ਰੀਤ ਤੇ ਕਲਸੀ ਚਾਹੁੰਦੇ ਨੇ ਕਿ ਡਿਬਰੂਗੜ੍ਹ ਹੀ ਰਹੇ ਅੰਮ੍ਰਿਤਪਾਲ।
ਹੂੰ ਮੈਂ ਕਹਿੰਦਾ ਅੰਮ੍ਰਿਤਪਾਲ ਦਾ ਸਾਰਾ ਧੜਾ, ਸਾਰਾ ਹੀ ਧੜਾ ਇਹ ਚਾਹੁੰਦਾ ਹੈ ਕਿ ਅੰਮ੍ਰਿਤਪਾਲ ਸੋਨੇ ਦਾ ਆਂਡਾ ਦੇਣ ਵਾਲੀ ਮੁਰਗੀ ਦੇ ਤਰੀਕੇ ਨਾਲ ਪਿੰਜਰੇ 'ਚ ਰਵੇ ਔਰ ਉਹ ਆਂਡਾ ਦਿੰਦਾ ਰਵੇ, ਕਿਉਂਕਿ ਜਦ ਤੱਕ ਉਹ ਪਿੰਜਰੇ 'ਚ ਹੈਗਾ ਉਦੋਂ ਤੱਕ ਉਹਦੀ ਇੱਕ ਔਰਾ ਬਣਿਆ ਹੋਇਆ। ਜਦੋਂ ਉਹ ਪਿੰਜਰੇ ਤੋਂ ਬਾਹਰ ਆ ਗਿਆ, ਐਕਚੁਅਲੀ ਉਹ ਪਿੰਜਰੇ ਤੋਂ ਬਾਹਰ ਆ ਗਿਆ, ਫਿਰ ਇਹਨਾਂ ਦੀਆਂ ਵਜ਼ੀਰੀਆਂ, ਇਹਨਾਂ ਦੀਆਂ ਪ੍ਰਧਾਨਗੀਆਂ ਤੇ ਇਹਨਾਂ ਦੀਆਂ ਸਰਪੰਚੀਆਂ ਕੌਣ ਪੁੱਛੂਗਾ? ਫਿਰ ਤਾਂ ਸਿਰਫ ਉਹੀ ਹੋਊਗਾ।
ਤਾਂ ਹੁਣ ਜਿਹੜੀ ਪਾਰਟੀ ਹਾਲੇ ਬਣੀ ਵੀ ਨਹੀਂ, ਤੁਸੀਂ ਕਹਿੰਦੇ ਹੋ ਕਿ ਉਸ ਦੇ ਵਿੱਚ ਹੀ ਸੱਤਾ ਪਾਵਰ ਗੇਮ ਸ਼ੁਰੂ ਹੋ ਗਈ।
ਇੱਕ ਇੱਕ ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹੀ ਇਹਨਾਂ ਦੀ ਖਿੱਚ ਧੂ ਕਿਵੇਂ ਚੱਲੀ ਆ।
ਜੀ।
ਵੱਡੇ ਵੱਡੇ ਜਿਹੜੇ ਹੈਗੇ ਆ ਨਾਮ ਇਹਨਾਂ ਦੀਆਂ ਪਾਰਟੀਆਂ 'ਚੋਂ, ਜਿਹੜੇ ਇਹਨਾਂ ਦੀਆਂ ਸਟੇਜਾਂ ਤੇ ਸੀ, ਜਿਹੜੇ ਇਹਨਾਂ ਦੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਸਪੋਰਟ ਕਰਦੇ ਸੀ, ਉਹ ਗਾਇਬ ਹੋ ਗਏ ਇਹਨਾਂ ਦੀਆਂ ਪਾਰਟੀਆਂ ਦੇ ਵਿੱਚੋਂ ਦੀ, ਉਹ ਬਿਲਕੁਲ ਸਾਇਲੈਂਟ ਹੋ ਗਏ, ਕਿਉਂਕਿ ਉਹ ਐਸੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਦਾ ਰੁਤਬੇ ਬਹੁਤ ਉੱਚੇ ਨੇ।
ਹੂੰ
ਉਹ ਇਹਨਾਂ ਤੋਂ ਵੱਖ ਵੀ ਹੋਏ ਨੇ ਪਰ ਸਾਇਲੈਂਟ ਹੋ ਕੇ ਬੈਠ ਗਏ। ਉਹਨਾਂ ਦੀ ਮਜਬੂਰੀ ਸੀ, ਕਿਉਂਕਿ ਇਹਨਾਂ ਅੰਨੀਆਂ ਭੇਡਾਂ ਨੇ ਉਹਨਾਂ ਨੂੰ ਵੀ ਟਾਰਗੇਟ ਕਰ ਦੇਣਾ, ਇਹਨਾਂ ਨੇ ਉਹਨਾਂ ਦੀਆਂ ਕੁਰਬਾਨੀਆਂ ਦੇ ਉੱਤੇ ਵੀ ਕੁਐਸਚਨ ਖੜੇ ਕਰ ਦੇਣੇ ਆ।
ਪਲ ਕੁਲਵਿੰਦਰ ਸਿੰਘ ਤਲਵਾੜਾ ਹੁਣਾਂ ਨੇ ਇੱਕ ਇੰਟਰਵਿਊ ਕੀਤਾ, ਮੈਂ ਗੱਲ ਆਈਡੀਓਲੋਜੀ ਤੇ ਲੈ ਕੇ ਜਾ ਰਿਹਾ, ਇਹ ਗੱਲ ਬਹੁਤ ਕਹੀ ਗਈ ਤੁਹਾਡੇ ਧੜੇ ਵੱਲੋਂ ਕਿ ਦੀਪ ਸਿੱਧੂ ਦੀ ਆਈਡੀਓਲੋਜੀ ਦੇ ਕੋਹਾਂ ਦੂਰ ਹੈ ਅੰਮ੍ਰਿਤਪਾਲ, ਪਰ ਉਸਨੇ ਹਾਈਜੈਕ ਕਰ ਲਿਆ ਵਾਰਿਸ ਪੰਜਾਬ ਦੇ ਨੂੰ।
ਹੂੰ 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 ਜੀ।
ਤਲਵਾੜਾ ਹੁਣਾਂ ਨੇ ਇੰਟਰਵਿਊ 'ਚ ਕਿਹਾ ਕਿ ਦੀਪ ਸਿੱਧੂ ਤਾਂ ਤਾਲਿਬਾਨ ਦੇ ਨਾਲ ਵੀ ਰਲਣ ਨੂੰ ਫਿਰਦਾ ਸੀ, ਉਹ ਤਾਂ ਕਹਿੰਦਾ ਸੀ ਮੈਂ ਤਾਂ ਭਿੰਡਰਾਂ ਵਾਲਾ ਵਾਂਗੂ ਸਿੱਧੀ ਟੱਕਰ ਲੈਣੀ ਹੈ ਸਟੇਟ ਦੇ ਨਾਲ, ਤੇ ਫਿਰ ਤਾਂ ਅੰਮ੍ਰਿਤਪਾਲ ਉਸੇ ਰਾਹ ਤੇ ਸੀ।
ਦੇਖੋ, ਇਹ ਬਿਆਨ ਉਹਨਾਂ ਨੇ ਕਿਉਂ ਦਿੱਤਾ, ਉਹਨਾਂ ਦੇ ਕੋਲ ਕੀ ਐਸਾ ਐਵੀਡੈਂਸ ਹੈਗਾ?
ਨਹੀਂ, ਉਹ ਕਹਿੰਦੇ ਮੈਨੂੰ ਕਹੀ ਸੀ ਗੱਲ, ਮੈਂ ਦਰਬਾਰ ਸਾਹਿਬ ਚਲਾ ਜਾਂਦਾ ਮੈਂ।
ਦੇਖੋ, ਇਹ ਉਹਨਾਂ ਇਹ ਉਹਨਾਂ ਦਾ ਆ, ਠੀਕ ਹੈ।
ਹੂੰ
ਜਿੱਥੇ ਤੱਕ ਆਪਾਂ ਹੁਣ ਤੱਕ ਜਿੰਨਾ ਐਨਾਲਾਈਜ਼ ਕੀਤਾ ਜਾਂ ਆਪਾਂ ਦੀਪ ਦੇ ਨਾਲ ਜਿੰਨਾ ਕੁ ਵਿਚਰੇ ਆ, ਜਿੰਨਾ ਕੁ ਆਪਾਂ ਉਹਨੂੰ ਪੜ੍ਹਿਆ, ਸੁਣਿਆ ਜਾਂ ਨਾਲ ਬੈਠ ਕੇ ਦੇਖਿਆ, ਉਹਦਾ ਸਭ ਤੋਂ ਪਹਿਲਾ ਟਾਰਗੇਟ ਇਹ ਹੁੰਦਾ ਸੀ, ਈਵਨ ਕਿ ਜਦੋਂ ਦੀਪ ਦੀਪ ਦੀ ਸਭ ਤੋਂ ਮੈਨੂੰ ਪਿਆਰੀ ਗੱਲ ਜਿਹੜੀ ਲੱਗਦੀ ਆ, ਜਿਸ ਕਰਕੇ ਮੈਂ ਉਹਦਾ ਮੈਂ ਕਹਿੰਦਾ ਕਿ ਮੈਂ ਉਹਦਾ ਆਸ਼ਿਕ ਹਾਂ, ਜਿੱਦਣ ਗ੍ਰਿਫਤਾਰ ਹੋਣਾ ਸੀ, ਫਾਈਨਲ ਹੋ ਗਿਆ ਕਿ ਹੁਣ ਗ੍ਰਿਫਤਾਰ ਹੋਣਾ ਹੀ ਆ, ਉਹਨੇ ਕਿਹਾ ਕੋਈ ਕਾਲ ਨਹੀਂ ਦੇਣੀ, ਕੋਈ ਕਾਲ ਨਹੀਂ ਦੇਣੀ, ਮੈਂ ਆਪ ਨਿਬੜੂੰਗਾ, ਆਪਣਾ ਕੋਈ ਭਰਾ ਖਰਾਬ ਨਹੀਂ ਹੋਣਾ ਚਾਹੀਦਾ ਮੇਰੇ ਪਿੱਛੇ।
ਜੀ, ਜੀ, ਹੂੰ ਜੀ।
ਤੇ ਜਦੋਂ ਅੰਮ੍ਰਿਤਪਾਲ ਗ੍ਰਿਫਤਾਰ ਹੁੰਦਾ, ਅੰਮ੍ਰਿਤਪਾਲ ਆਪਣੇ ਨਾਲ ਸਤੱਤਰ ਜਣੇ ਹੁਣ, ਚਾਲੀ ਜਣੇ ਪਹਿਲੇ, ਡੇਢ ਸੌ ਬੰਦਾ ਤਾਂ ਅਪਰੋਕਸੀਮੇਟਲੀ ਜੇਲ੍ਹਾਂ 'ਚ ਬੈਠੇ ਆ, ਤੇ ਹਾਲੇ ਰਿਮਾਂਡਾਂ 'ਚ ਹੋਰ ਪਤਾ ਨਹੀਂ ਕਿੰਨੇ ਕੁ ਹੋਰ ਖਰਾਬ ਹੋਣੇ ਆ, ਹਨਾ।
ਪਰ ਇਹ ਜਿਵੇਂ
ਦੀਪ ਸਿੱਧੂ ਤੇ ਅੰਮ੍ਰਿਤਪਾਲ ਦਾ ਕੋਈ ਕੰਪੈਰੀਜ਼ਨ ਹੀ ਨਹੀਂ ਆ।
ਜੀ,
ਹਾਂ, ਜਿਹੜੀ ਤਲਵਾੜਾ ਜੀ ਗੱਲ ਕਹਿ ਰਹੇ ਨੇ, ਤਲਵਾੜਾ ਬਾਬਾ ਜੀ ਗੱਲ ਕਹਿ ਰਹੇ ਨੇ, ਹੁਣ ਉਹ ਕਿਉਂ ਕਹਿ ਰਹੇ ਨੇ, ਕਿਵੇਂ ਕਹਿ ਰਹੇ ਨੇ, ਇਹ ਨਹੀਂ ਮੈਨੂੰ ਪਤਾ, ਮੈਨੂੰ ਮੈਨੂੰ ਨਹੀਂ ਲੱਗਦਾ।
ਮਤਲਬ ਤੁਹਾਡੇ ਹਿਸਾਬ ਨਾਲ ਇਸ ਇਸ ਆਈਡੀਓਲੋਜੀ ਦਾ ਬੰਦਾ ਨਹੀਂ ਸੀ ਉਹ। ਉਹ ਕਹਿੰਦਾ ਸੀ ਕਿ ਉਹ ਕਹਿ ਰਹੇ ਨੇ ਕਿ ਹਥਿਆਰਬੰਦ ਸੰਘਰਸ਼ ਦੇ ਹਮਾਇਤੀ ਸੀ ਦੀਪ, ਸੀ ਜਾਂ ਨਹੀਂ?
ਦੇਖੋ ਦੀਪ, ਦੇਖੋ ਮੈਂ ਮੈਂ ਇਹ ਮੈਂ ਤੁਹਾਨੂੰ ਦੱਸ ਦਿੰਦਾ, ਕਈ ਵਾਰੀ ਕੀ ਹੁੰਦਾ ਸੀਗਾ ਕਲੱਬ ਹਾਊਸ ਤੇ, ਜਿੱਦਾਂ ਕਲੱਬ ਹਾਊਸ ਤੇ ਗੱਲ ਹੋਈ, ਕਿਸੇ ਪ੍ਰਾਈਵੇਟ ਗਰੁੱਪ ਦੇ ਵਿੱਚ ਗੱਲ ਹੋਈ, ਕੋਈ ਇਦਾਂ ਦੀਆਂ ਆਈਡੀਓਲੋਜੀ ਵਾਲੇ ਬਹਿ ਗਏ ਨਾਲ, ਠੀਕ ਹੈ, ਗੱਲਬਾਤ ਹੋ ਗਈ, ਤੇ ਦੀਪ ਕਦੀ ਕਿਸੇ ਨੂੰ ਤੋੜ ਕੇ ਜਵਾਬ ਨਹੀਂ ਦਿੰਦਾ ਸੀ।
ਜੀ ਜੀ।
ਕਿਸੇ ਨੇ ਕਹਿਤਾ ਆਪਾਂ ਹਥਿਆਰਬੰਦ ਸੰਘਰਸ਼ ਕਰਾਂਗੇ ਜੀ, ਅਸੀਂ ਹਥਿਆਰ ਲੈ ਕੇ ਆਵਾਂਗੇ, ਹਾਂ ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ ਕੋਈ ਗੱਲ ਨਹੀਂ, ਕਰਾਂਗੇ ਜਦੋਂ ਟਾਈਮ ਆਊਗਾ।
ਪਰ ਉਹ ਕਹਿ ਰਹੇ ਕਿ ਉਹ ਮੈਨੂੰ ਮੈਨੂੰ ਆਪ ਕਹਿੰਦਾ ਸੀ ਕਿ ਮੈਂ ਕਰਾਂਗਾ, ਮੈਂ ਕਰਨਾ ਚਾਹੁੰਦਾ, ਮੇਰੇ ਤੋਂ ਜਰਿਆ ਨਹੀਂ ਜਾਂਦਾ ਹੁਣ।
ਬਟ ਉਹਨੇ ਸਾਡਾ ਵੀ ਜੀ ਕਰਦਾ ਕਿ ਅਸੀਂ ਹਥਿਆਰ ਚੱਕ ਲਈਏ, ਸਾਡਾ ਵੀ ਜੀ ਕਰਦਾ ਕਿ ਅਸੀਂ ਲੜ ਲਈਏ, ਕਿਉਂਕਿ ਉਹ ਖੂਨ 'ਚ ਹੈਗੀ ਆ ਰਵਾਨਗੀ। ਅਸੀਂ ਵੀ ਚਾਹੁੰਦੇ ਆ ਕਿ ਲਾਲਾ ਲਾਲਾ ਘੋੜੇ ਤੇ, ਕਿਹਨੂੰ ਨਹੀਂ ਮਜ਼ਾ ਆਉਂਦਾ ਵੀ ਘੋੜੇ ਤੇ ਚੜ੍ਹ ਕੇ ਬੈਠੀਏ, ਘੋੜੇ ਦੀਆਂ ਲਗਾਮਾਂ ਖਿੱਚੀਏ, ਥਾੜ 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 ਗੋਲੀਆਂ ਚੱਲਦੀਆਂ ਹੋਣ, ਤੋਪਾਂ ਚੱਲਦੀਆਂ ਹੋਣ। ਸਾਡੇ ਤਾਂ ਉਹ ਅੰਦਰੋਂ ਦੀ ਨਿਕਲਦਾ ਕਿ ਯਾਰ ਜੰਗੇ ਮੈਦਾਨ ਤਾਂ ਸਾਡੇ ਲਈ ਹਨਾ ਵਿਆਹ ਵਰਗਾ ਚਾਅ ਚੜ੍ਹਦਾ ਜੰਗੇ ਮੈਦਾਨ ਨੂੰ ਦੇਖ ਕੇ, ਕਿਹਦੇ 'ਚ ਨਹੀਂ ਹੈਗਾ, ਉਹ ਸਾਰਿਆਂ 'ਚ ਹੈਗਾ। ਬਟ ਇਹ ਆ ਕਿ ਉਹਨੂੰ ਪ੍ਰੈਕਟੀਕਲੀ ਕਰਨਾ ਕੌਣ ਚਾਹੁੰਦਾ ਤੇ ਉਹਦੇ ਵਿੱਚ ਉਹਦੀ ਐਕਚੁਅਲੀ ਕੋਈ ਆਊਟਪੁੱਟ ਕੱਢਣਾ ਚਾਹੁੰਦਾ ਜਾਂ ਸਿਰਫ ਨੁਕਸਾਨ ਕਰਾਉਣਾ ਚਾਹੁੰਦਾ।
ਤੁਸੀਂ ਜਿਹੜੀ ਤੁਸੀਂ ਜਿਹੜੀ ਇੱਕ ਮਿੰਟ ਟੋਕ ਰਿਹਾ, ਇੱਕ ਸਵਾਲ ਜੀ,
ਮੈਂ ਇਸ ਚੀਜ਼ ਮੈਂ ਇਸ ਚੀਜ਼ ਨੂੰ ਪੂਰੀ ਕਰ ਦੇਵਾਂ, ਮੈਂ ਇਸ ਚੀਜ਼ ਨੂੰ ਪੂਰੀ ਕਰ ਦੇਵਾਂ। ਇਹ ਚਾਅ ਸਾਡੇ ਸਾਰਿਆਂ 'ਚ ਹੈਗਾ ਕਿਉਂਕਿ ਅਸੀਂ ਉਹਨਾਂ ਹਾਂ
ਇਸੇ ਚਾਅ ਤੇ ਹੀ ਸਵਾਲ ਹੈ। ਹੁਣ ਬਹੁਤ ਲੋਕ ਇਹ ਕਹਿਣਗੇ ਕਿ ਹੁਣ ਤਾਂ ਤੁਸੀਂ ਗੱਲਾਂ ਘੋੜਿਆਂ ਤਲਵਾਰਾਂ ਦੀ ਕਰਦੇ ਹੋ, ਜੰਗ ਮੈਦਾਨ ਦੀ ਕਰਦੇ ਹੋ, ਪਰ ਜਦੋਂ ਤੁਹਾਨੂੰ ਮਾੜਾ ਜਿਹਾ ਥ੍ਰੈਟ ਹੋਇਆ ਸੀ, ਸਿਕਿਉਰਿਟੀ ਤੁਸੀਂ ਨਾਲ ਦੀ ਨਾਲ ਪੰਜਾਬ ਪੁਲਿਸ ਦੀ ਲੈ ਲਈ।
ਹੂੰ ਮੈਂ ਕਦੇ ਵੀ ਸਿਕਿਉਰਿਟੀ ਅਪਲਾਈ ਨਹੀਂ ਕੀਤੀ, ਕਦੇ ਵੀ ਨਹੀਂ ਕੀਤੀ, ਨਾ ਹੀ ਮੇਰੇ ਨਾ ਹੀ ਮੈਂ ਕਦੀ ਤੁਸੀਂ ਦੇਖਿਆ ਮੈਂ ਸਿਕਿਉਰਿਟੀ ਲੈ ਕੇ ਵਿਚਰਦਾ, ਠੀਕ ਹੈ।
ਜੀ
ਮੈਨੂੰ ਘਰ ਬੈਠੇ ਨੂੰ ਆ ਕੇ ਜਦੋਂ ਹਰੀਨੋ ਦਾ ਕਤਲ ਹੋਇਆ, ਮੈਨੂੰ ਜ਼ਬਰਦਸਤੀ ਸਿਕਿਉਰਿਟੀ ਦੇ ਕੇ ਗਏ। ਮੈਂ ਕਿਹਾ ਜੀ ਮੈਂ ਤਾਂ ਮੰਗੀ ਨਹੀਂ। ਕਹਿੰਦੇ ਜੀ ਇਹ ਇਨਪੁਟ ਦੀ ਸਿਕਿਉਰਿਟੀ ਆ, ਤੁਹਾਨੂੰ ਖਤਰਾ ਤੁਹਾਨੂੰ ਦੇ ਰਹੇ ਆ, ਨਾਲ ਹੋਰ ਜਿਹੜੇ ਹੈਗੇ ਆ ਲਿਸਟਾਂ ਜਿਹੜੀਆਂ ਜਾਰੀ ਹੋਈਆਂ ਉਹਨਾਂ ਨੂੰ ਵੀ ਦੇ ਰਹੇ ਆ। ਬਾਬਾ ਬਖਸ਼ੀਸ਼ ਜੀ ਨੂੰ ਸਿਕਿਉਰਿਟੀ ਦਿੱਤੀ, ਪ੍ਰਿਤਪਾਲ ਬਰਗਾੜੀ ਨੂੰ ਦਿੱਤੀ, ਕਈਆਂ ਨੂੰ ਦਿੱਤੀ। ਆ ਸਾਡੇ ਚੋਂ ਬਹੁਤਿਆਂ ਨੇ ਇਹ ਸਿਕਿਉਰਿਟੀਆਂ ਵਾਪਸ ਵੀ ਕੀਤੀਆਂ ਨੇ, ਠੀਕ ਹੈ।
ਜੀ
ਸਾਡਾ ਸਾਡਾ ਮੇਨ ਹੈਗਾ ਵੀ ਯਾਰ ਇੱਕ ਪਾਸੇ ਸਟੇਟ ਦੇ ਵਿੱਚ ਸੰਤਾਲੀਆਂ ਘੁੰਮ ਰਹੀਆਂ, ਸੰਤਾਲੀਆਂ ਲੈ ਕੇ ਡਕੈਤੀ ਹੋ ਰਹੀਆਂ, ਇੱਕ ਪਾਸੇ ਗ੍ਰਨੇਡ ਗਿਰ ਰਹੇ ਨੇ, ਠੀਕ ਆ। ਜੇ ਮੰਨ ਲਓ ਕੱਲ ਨੂੰ ਸਾਡੇ ਤੇ ਅਟੈਕ ਹੁੰਦਾ ਵੀ ਆ, ਜਿੰਨੇ ਆਣਾ ਅਟੈਕ ਕਰਨ ਉਹਨੇ ਕੋਈ ਇਹ ਤਾਂ ਹੈ ਨਹੀਂ ਕਿ ਉਹਨੇ ਕੋਈ ਲਾਇਸੈਂਸੀ ਵੈਪਨ ਲੈ ਕੇ ਆਣਾ। ਉਹਨਾਂ ਦੇ ਕੋਲ ਤਾਂ ਰਾਕਟ ਲਾਂਚਰ ਵੀ ਨੇ, ਮੂਸੇ ਵਾਲੇ ਦੇ ਟਾਈਮ ਐਨ ਨਾਈਨਟੀ ਫਾਈਵ ਵੀ ਚੱਲੀਆਂ, ਰਾਕਟ ਲਾਂਚਰ ਉਹਨਾਂ ਕੋਲ ਸੀ, ਹੈਂਡ ਗ੍ਰਨੇਡ ਉਹਨਾਂ ਕੋਲ ਸੀ। ਜੇ ਜੇ ਲੜਨਾ ਆ, ਜੇ ਅਸੀਂ ਸੋਚੀਏ ਕਿ ਅਸੀਂ ਲੜਨਾ ਹੈ, ਤੇ ਉਹ ਇਲੀਗਲ ਵੈਪਨ ਵਾਲਿਆਂ ਨਾਲ ਲੜਨ ਵਾਸਤੇ ਸਾਡੇ ਕੋਲ ਕੁਛ ਤਾਂ ਹੋਵੇ। ਸਿਕਿਉਰਟੀਆਂ ਨੇ, ਸਿਕਿਉਰਟੀਆਂ ਵਾਲਿਆਂ ਦੇ ਕੋਲ ਜ਼ਿਆਦਾ ਤੋਂ ਜ਼ਿਆਦਾ ਐਸ ਐਲ ਆਰ ਹੈਗੀਆਂ ਨੇ, ਜ਼ਿਆਦਾ ਤੋਂ ਜ਼ਿਆਦਾ ਉਹਨਾਂ ਕੋਲ ਕਾਰਬਾਈਨਸ ਹੈਗੀਆਂ ਨੇ, ਰਾਕਟ ਲਾਂਚਰ ਤਾਂ ਨਹੀਂ ਹੈਗੇ ਸਿਕਿਉਰਟੀਆਂ ਕੋਲ, ਹੈਂਡ ਗ੍ਰਨੇਡਸ ਤਾਂ ਨਹੀਂ ਹੈਗੇ ਸਿਕਿਉਰਟੀਆਂ ਕੋਲ, ਹਨਾ।
ਜੀ
ਅਸੀਂ ਇਹ ਕਹਿੰਦੇ ਆ ਕਿ ਸਾਨੂੰ ਘੱਟੋ ਘੱਟ ਸਾਡੇ ਇੰਨੇ ਕੁ ਲਾਇਸੈਂਸ ਤਾਂ ਸਾਨੂੰ ਪ੍ਰੋਵਾਈਡ ਹੋਣ ਕਿ ਠੀਕ ਹੈ ਅਸੀਂ ਨੰਗੇ ਧੜ ਲੜ ਰਹੇ ਹਾਂ, ਲੜਨ ਕੋਈ ਆਊਗਾ ਤੇ ਮੇਰੇ ਤੇ ਜੇ ਕੋਈ ਚੜ੍ਹ ਕੇ ਆਇਆ ਤੇ ਸਭ ਤੋਂ ਪਹਿਲੀ ਜ਼ਿੰਮੇਵਾਰੀ ਮੇਰੀ ਆ ਕਿ ਮੈਂ ਉਹਦਾ ਖੋਪੜਾ ਕਿਵੇਂ ਖੋਲ੍ਹਣਾ, ਠੀਕ ਹੈ।
ਜੀ।
ਇਹ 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 ਅਸੀਂ ਪ੍ਰਿਪੇਅਰਡ ਆ ਇਸ ਚੀਜ਼ ਨੂੰ, ਅਸੀਂ ਸਾਰੇ ਹੀ ਪ੍ਰਿਪੇਅਰਡ ਆ ਇਸ ਚੀਜ਼ ਨੂੰ। ਸਿਕਿਉਰਟੀਆਂ ਠੀਕ ਹੈ, ਸਿਕਿਉਰਟੀਆਂ ਦੇ ਦਿੰਦੇ ਨੇ, ਵਿਡਰਾਲ ਕਰ ਲੈਂਦੇ ਨੇ, ਉਹ ਇੱਕ ਵੱਖਰਾ ਚੈਪਟਰ ਆ। ਅਸੀਂ ਕੋਈ ਵੀ ਇੱਦਾਂ ਦਾ ਮੇਰਾ ਕੋਈ ਵੀ ਐਪਲੀਕੇਸ਼ਨ ਨਹੀਂ ਮਿਲੂਗੀ ਜਿੱਤੇ ਮੈਂ ਸਾਈਨ ਕਰਕੇ ਕਿਹਾ ਹੋਵੇ ਕਿ ਮੈਨੂੰ ਸਿਕਿਉਰਿਟੀ ਦੀ ਲੋੜ ਆ। ਸਟੇਟ ਨੇ ਦਿੱਤੀ, ਸਟੇਟ ਨੇ ਵਾਪਸ ਲੈ ਲਈ, ਠੀਕ ਹੈ ਜੀ। ਸਟੇਟ ਫਿਰ ਦੇ ਲੋੜ ਲੱਗੂਗੀ ਸਟੇਟ ਨੂੰ, ਸਟੇਟ ਨਾਲ ਤੋਰ ਦਿੰਦੀ ਆ, ਤੁਹਾਨੂੰ ਪਤਾ ਉਹ ਜ਼ਬਰਦਸਤੀ ਤੋਰ ਦਿੰਦੇ ਹੁੰਦੇ ਆ।
ਜੀ।
ਉਹ ਜਿਹੜਾ ਇੱਕ ਵੱਖਰਾ ਚੈਪਟਰ ਆ। ਪਰ ਇਹ ਜਿਹੜੀ ਲੜਾਈ ਆ ਇਹ ਅਸੀਂ ਆਪਣੇ ਦਿਲ ਤੋਂ ਚੁਣੀ ਆ ਤੇ ਲੜਾਂਗੇ, ਅਖੀਰ ਤੱਕ ਲੜਾਂਗੇ। ਮੇਰੀ ਸਭ ਤੋਂ ਮੈਂ ਮੇਰੀ ਲੜਾਈ ਸ਼ੁਰੂ ਹੀ ਉਦੋਂ ਹੋਈ ਸੀ ਜਦੋਂ ਦੀਪ ਸਿੱਧੂ ਦਾ ਕਤਲ ਹੋਇਆ ਸੀ, ਠੀਕ ਹੈ।
ਜੀ।
ਪੂਰੇ ਪੂਰੇ ਪੰਜਾਬ ਦੇ ਵਿੱਚ ਕੋਈ ਨਹੀਂ ਸੀ ਅੰਮ੍ਰਿਤਪਾਲ ਦੇ ਖਿਲਾਫ ਬੋਲਣ ਵਾਲਾ, ਖੰਘਣ ਵਾਲਾ, ਬੋਲਣ ਵਾਲਾ ਤਾਂ ਬੜੀ ਦੂਰ ਦੀ ਗੱਲ ਆ, ਖੰਘਣ ਵਾਲਾ, ਅੰਮ੍ਰਿਤਪਾਲ ਦੇ ਖਿਲਾਫ ਸਾਹ ਲੈਣ ਵਾਲਾ। ਮੈਂ ਪ੍ਰੈਸ ਕਾਨਫਰੰਸ ਉਦੋਂ ਕੀਤੀ ਸੀ, ਉਦੋਂ ਕਿਹੜੀ ਮੇਰੇ ਕੋਲ ਸਿਕਿਉਰਿਟੀ ਸੀ ਔਰ ਗੜ੍ਹ 'ਚ ਬੈਠ ਕੇ ਕੀਤੀ ਸੀ, ਅੰਮ੍ਰਿਤਸਰ ਗੜ੍ਹ 'ਚ ਬੈਠ ਕੇ ਕੀਤੀ ਸੀ।
ਜੀ,
ਔਰ ਉਸ ਤੋਂ ਬਾਅਦ ਮੈਂ ਦੋ ਤਿੰਨ ਸਾਲ ਲਗਾਤਾਰ ਗੱਲ ਕਰਦਾ ਰਿਹਾ। ਹੂੰ ਉਹ ਆਪਾਂ ਟਰੈਕ ਤੋਂ ਪਰੇ।
ਤੁਸੀਂ ਗੱਲ ਕਰਦੇ ਹੋ ਹਥਿਆਰਬੰਦ ਸੰਘਰਸ਼ ਦੀ।
ਜਦੋਂ ਆਪਸ ਦੇ ਵਿੱਚ ਹੀ ਹੁਣ ਕਹਿਣ ਵਾਲੇ ਤੇ ਇਹ ਵੀ ਕਹਿ ਦਿੰਦੇ ਆ ਨਾ ਕਿ ਦੇਖੋ ਇੱਕ ਆਸ਼ਿਕ ਆਜ਼ਾਦੀ ਦਾ ਦੂਜੇ ਨੂੰ ਭੰਡ ਰਿਹਾ, ਜਦੋਂ ਅੰਮ੍ਰਿਤਪਾਲ ਦੀ ਗੱਲ ਹੁੰਦੀ ਹੈ ਤਾਂ ਉਹ ਕਹਿੰਦੇ ਕਿ ਇਹਨਾਂ ਦੀ ਤਾਂ ਆਪਦੀਆਂ ਧੜੇਬਾਜ਼ੀਆਂ ਬਹੁਤ ਨੇ, ਹਾਲੇ ਤਾਂ ਇਹਨਾਂ ਨੇ ਕੀਤਾ ਹੀ ਕੁਝ ਨਹੀਂ।
ਹੂੰ ਹੂੰ ਆ ਵੈਸੇ ਇਹ ਕੰਪੈਰੀਜ਼ਨ ਹੋਣਾ ਤਾਂ ਨਹੀਂ ਚਾਹੀਦਾ, ਹਾਲੇ ਆਪਾਂ ਉਹਨਾਂ ਕੰਪੈਰੀਜ਼ਨਸ ਕੰਪੈਰੀਜ਼ਨ ਦੇ ਨੇੜੇ ਤੇੜੇ ਨਹੀਂ ਹੈਗੇ, ਹਾਲੇ ਆਪਾਂ ਉਹਨਾਂ ਕੰਪੈਰੀਜ਼ਨਸ ਦੇ ਨੇੜੇ ਤੇੜੇ ਨਹੀਂ ਹੈਗੇ।
ਗੱਲ ਤਾਂ ਕਰਦੇ ਹੋ ਨਾ ਤੁਸੀਂ, ਇੱਛਾ ਤਾਂ ਰੱਖਦੇ ਹੋ।
ਪਰ ਜੇ ਤੁਸੀਂ ਹੁਣ ਗੱਲ ਕੀਤੀ ਆ ਤਾਂ ਫਿਰ ਇੱਕ ਇੱਕ ਲੜਾਈ ਅੰਮ੍ਰਿਤਪਾਲ ਨੇ ਲੜੀ ਅਜਨਾਲਾ ਜਾ ਕੇ, ਠੀਕ ਹੈ, ਆਪਣਾ ਇੱਕ ਬੰਦਾ ਛਡਾ ਕੇ ਲੈ ਕੇ ਆਇਆ।
ਹੂੰ ਜੀ
ਇੱਕ ਬੰਦਾ ਛਡਾਣ ਪਿੱਛੇ ਉਹਨੇ ਚਾਲੀ ਬੰਦੇ ਅੰਦਰ ਕਰਾਏ ਤੇ ਸਤੱਤਰ ਬੰਦੇ, ਸਤੱਤਰ ਬੰਦੇ ਹੁਣ ਨਵੇਂ ਉਹਦੇ ਵਿੱਚ ਆ ਗਏ ਆ ਜਦੋਂ ਰਿਮਾਂਡ ਸ਼ੁਰੂ ਹੋਏ।
ਜੀ
ਅਪਰੋਕਸੀਮੇਟਲੀ ਸਵਾ ਕੁ ਸੌ ਬੰਦਾ ਨੇੜੇ ਤੇੜੇ। ਇੱਕ ਲੜਾਈ ਮੈਂ ਲੜੀ ਆ, ਠੀਕ ਆ, ਮੇਰੇ ਨਾਲ ਵੀ ਚਾਲੀ ਤੋਂ ਪੰਜਾਹ ਲੜਕੇ ਸੀਗੇ, ਚਾਰ ਪੰਜ ਜਥੇਬੰਦੀਆਂ ਸੀਗੀਆਂ। ਪਾਸਟਰ ਵਾਲੇ ਕੇਸ ਦੇ ਵਿੱਚ ਸਾਰੀ ਦੁਨੀਆ ਨੇ ਦੇਖਿਆ ਕਿੰਨੇ ਲੜਕੇ ਗ੍ਰਿਫਤਾਰ ਹੋਏ ਨੇ ਮੇਰੀ ਮੇਰੀ ਲੜਾਈ ਦੇ ਵਿੱਚ, ਕਿੰਨੇ ਲੜਕੇ ਫੱਟੜ ਹੋਏ ਨੇ ਮੇਰੀ ਲੜਾਈ ਦੇ ਵਿੱਚ। ਤੇ ਜਿਹੜਾ ਆਪਾਂ ਟਾਰਗੇਟ ਲੈ ਕੇ ਚੱਲੇ ਸੀ ਵੀ ਉਸ ਗੰਦ ਨੂੰ, ਉਸ ਪਾਸਟਰ ਨੂੰ ਸਲਾਖਾਂ ਦੇ ਪਿੱਛੇ ਬਚਾਉਣਾ, ਉਹ ਪਹੁੰਚਿਆ ਨਾ।
ਜੀ।
ਕਿੰਨਾ ਕੁ ਆਪਾਂ ਸਟੇਟ ਨੂੰ ਲਲਕਾਰਿਆ ਉਹਦੇ ਚ। ਹਾਲਾਂਕਿ ਮੈਂ ਸਟੇਟ ਨੂੰ ਲਲਕਾਰਿਆ ਵੀ ਹੈ, ਇਹ ਨਹੀਂ ਹੈਗਾ ਕਿ ਸਟੇਟ ਨੂੰ ਲਲਕਾਰਿਆ ਨਹੀਂ, ਸਟੇਟ ਨੂੰ ਲਾਹਨਤਾਂ ਵੀ ਪਾਈਆਂ, ਪਰ ਆਪਣਾ ਕੋਈ ਨੌਜਵਾਨ, ਮੈਂ ਕਹਿੰਦਾ ਇਹ ਐ ਥਾਪੜ ਕੇ ਕਹਿ ਸਕਦਾ ਕਿ ਉਸ ਲੜਾਈ 'ਚ ਆਪਣਾ ਇੱਕ ਨੌਜਵਾਨ ਨਹੀਂ ਫੱਟੜ ਹੋਇਆ। ਕੀ ਅੰਮ੍ਰਿਤਪਾਲ ਕਹਿ ਸਕਦਾ ਕਿ ਉਹਨੇ ਕਿਸੇ ਮਾਂ ਦਾ ਪੁੱਤ ਐ ਥਾਪੀ ਮਾਰ ਕੇ ਕਹਿ ਸਕਦਾ ਕਿ ਖਰਾਬ ਨਹੀਂ ਕੀਤਾ? ਇੱਕ ਛੋਟੀ ਜਿਹੀ ਲੜਾਈ ਦੇ ਪਿੱਛੇ ਡੇਢ ਸੌ ਬੰਦਾ ਖਰਾਬ ਕਰਵਾਤਾ। ਦੋ ਸਾਲ ਤੋਂ, ਡੇਢ ਦੋ ਢਾਈ ਸਾਲ ਤੋਂ ਜਿਹੜਾ ਪੂਰੀ ਕੌਮ ਇੱਕ ਉਹਦੇ ਵਿੱਚ ਹੈਗੀ ਆ, ਬੱਝੀ ਹੋਈ ਆ, ਕੋਈ ਐਕਸ਼ਨ ਕਰਨਾ ਹੋਵੇ, ਕੋਈ ਧਰਨਾ ਲਾਣਾ ਹੋਵੇ, ਕੋਈ ਮੁਜ਼ਾਹਰਾ ਕਰਨਾ ਹੋਵੇ, ਸਾਰੇ ਬੱਝੇ ਪਏ ਨੇ। ਕਿਹੜੀ ਪ੍ਰਾਪਤੀ ਕੀਤੀ ਆ?
ਆਖਰੀ ਸਵਾਲ ਹੈ ਮੇਰਾ ਤੁਹਾਨੂੰ ਜੀ।
ਮੈਂ ਇਹ ਗੱਲ ਪੂਰੀ ਕਰਾਂ ਪਹਿਲਾਂ, ਇਹ ਗੱਲ ਪੂਰੀ ਕਰਾਂ, ਕਿਹੜੀ ਪ੍ਰਾਪਤੀ ਕੀਤੀ ਹੈ?
ਜੀ
ਇੱਕ ਕੁੜੀ ਦੀ ਲੜਾਈ ਦੇ ਵਿੱਚ ਅੰਦਰ ਬੈਠਿਆ, ਹਾਲਾਂਕਿ ਇੱਕ ਕੁੜੀ ਦੇ ਇਨਸਾਫ ਦੇ ਪਿੱਛੇ ਅੱਜ ਪਾਸਟਰ ਅੰਦਰ ਬੈਠਿਆ, ਹੈਨਾ।
ਜੀ,
ਸਾਨੂੰ ਲੀਡਰ ਉਹ ਚਾਹੀਦਾ ਆ ਜਿਹੜਾ ਇੱਕ ਸੂਈ ਦੇ ਬਰਾਬਰ ਦਾ ਨੁਕਸਾਨ ਕਰਾ ਕੇ ਤੇ ਇੱਕ ਜਹਾਜ਼ ਦੇ ਬਰਾਬਰ ਦੀ ਪ੍ਰਾਪਤੀ ਕਰੇ। ਅਸੀਂ ਉਸ ਜਗ੍ਹਾ ਆ, ਇੱਕ ਇੱਕ ਟਾਈਮ ਸੀਗਾ ਜਦੋਂ ਭਾਈ ਮਣੀ ਸਿੰਘ ਹੁਣਾਂ ਦੇ ਸੱਤ ਭਰਾ ਸੀ ਤੇ ਸੱਤੋਂ ਸ਼ਹੀਦ ਹੋਏ ਨੇ, ਹਨਾ। ਅੱਜ ਦਾ ਟਾਈਮ ਆ ਕਿ ਮੈਂ ਮਾਫੀ ਮੰਗਾਂਗਾ, ਕੰਪੈਰੀਜ਼ਨ ਜਿਹੜਾ ਹੈਗਾ ਅਗਲਾ ਜਿਹੜਾ ਐਗਜ਼ਾਮਪਲ ਮੈਨੂੰ ਰੱਖਣਾ ਪੈਣਾ ਮੂਸੇ ਵਾਲੇ ਦਾ ਰੱਖਣਾ ਪੈਣਾ। ਭਾਈ ਮਣੀ ਸਿੰਘ ਜੀ ਦਾ ਤੇ ਮੂਸੇ ਵਾਲੇ ਦਾ ਕੋਈ ਰਲੇਵਾ ਨਹੀਂ ਹੈ, ਕੋਈ ਐਗਜ਼ਾਮਪਲ ਨਹੀਂ ਹੈ। ਮੈਂ ਸਿਰਫ ਇਸ ਲਈ ਕਹਿ ਰਿਹਾ ਕਿ ਉਸ ਸਮੇਂ ਹਰ ਘਰ ਦੇ ਵਿੱਚ ਪੰਜ ਪੰਜ ਸੱਤ ਸੱਤ ਮੁੰਡੇ ਹੁੰਦੇ ਸੀ ਜਿਹੜੇ ਗੁਰੂ ਸਾਹਿਬ ਨੂੰ ਭੇਟ ਕਰ ਦਿੱਤੇ ਜਾਂਦੇ ਸੀ, ਠੀਕ ਹੈ।
ਜੀ।
ਉਸ ਸਮੇਂ ਹਰ ਤੁਸੀਂ ਜਿੰਨੇ ਵੀ ਪਰਿਵਾਰ ਦੇਖੋਗੇ ਉਹਨਾਂ ਦੇ ਵਿੱਚ ਪੰਜ ਪੰਜ ਸੱਤ ਸੱਤ ਅੱਠ ਅੱਠ ਦਸ ਦਸ ਮੁੰਡੇ ਵੀ ਸੀਗੇ। ਅਹ ਸਾਈਂ ਮੀਆਂ ਮੀਰ ਜੀ ਦੇ ਚਾਰ ਪੁੱਤਰ ਸੀਗੇ, ਹਨਾ, ਗੁਰੂ ਗੋਬਿੰਦ ਸਿੰਘ ਜੀ ਦੇ ਵੀ ਚਾਰ ਪੁੱਤਰ ਸੀਗੇ। ਅੱਜ ਦੇ ਟਾਈਮ 'ਚ ਮੂਸੇ ਵਾਲੇ ਦੇ ਜਿਹੜੇ ਅੱਜ ਦੀ ਸਿਚੁਏਸ਼ਨ ਆ ਸਾਡੀ, ਮੈਂ ਤਾਂ ਐਗਜ਼ਾਮਪਲ ਦੇਣ ਲੱਗਿਆ, ਮੂਸੇ ਵਾਲੇ ਦੇ ਘਰ ਇੱਕੋ ਹੀ ਪੁੱਤ ਸੀ, ਉਹ ਮਰ ਗਿਆ, ਫਿਰ ਉਹਨਾਂ ਨੂੰ ਦੂਜਾ ਜੰਮਣਾ ਪਿਆ। ਅਸੀਂ ਉਸ ਸਿਚੁਏਸ਼ਨ ਤੇ ਬੈਠੇ ਹਾਂ। ਕਿੰਨੇ ਕੁ ਮੁੰਡੇ ਸਾਡੇ ਕੋਲ ਹੈਗੇ ਨੇ ਮਰਵਾਉਣ ਵਾਸਤੇ?
ਕਿੰਨੇ ਕੁ ਮੁੰਡੇ ਨੇ ਜਿਨ੍ਹਾਂ ਦੇ ਅਸੀਂ, ਸਟੇਟ ਤਾਂ ਚਾਹੁੰਦੀ ਆ ਕਿ ਆਓ, ਸਟੇਟ ਤਾਂ ਚਾਹੁੰਦੀ ਹੈ ਕਿ ਆਓ ਸਾਡੇ ਗੰਨੇ ਪੀੜਨ ਵਾਲੀ ਮਸ਼ੀਨ 'ਚ ਤੇ ਪਿੜ ਜਾਓ, ਮਰ ਜਾਓ। ਸਟੇਟ ਤਾਂ ਚਾਹੁੰਦੀ ਹੈ ਕਿ ਖਤਮ ਹੋ ਜਾਓ, ਫਨਾਹ ਹੋ ਜਾਓ। ਅੱਜ ਤੁਸੀਂ ਮਰ ਗਏ, ਅੱਜ ਤੁਸੀਂ ਖਤਮ ਹੋ ਗਏ, ਕੱਲ ਨੂੰ ਤੁਹਾਡੀਆਂ ਪੀੜ੍ਹੀਆਂ ਜਦੋਂ ਜਵਾਨ ਹੋਣਗੀਆਂ, ਆਪਾਂ ਇਹ ਕਹਿੰਦੇ ਆ ਨਾ, ਦੀਪ ਸਿੱਧੂ ਨੇ ਇਹ ਕਹਿਣ ਲਾਤਾ ਸੀ ਵੀ ਚਾਲੀ ਸਾਲ ਬਾਅਦ ਸਾਡੀ ਨਸਲ ਜਵਾਨ ਹੋਈ ਆ, ਹਨਾ?
ਹੂੰ ਜੀ
ਆਪਾਂ ਕਿਹਾ ਇਹ ਕਿ ਇਹ ਜਿਹੜੀ ਨਸਲ ਆ, ਇਹ ਚਾਲੀ ਸਾਲ ਬਾਅਦ ਜਵਾਨ ਹੋਈ ਹੈ, ਕਿਉਂਕਿ ਇੱਕ ਟਾਈਮ ਇੱਕ ਟਾਈਮ ਉਹ ਆ ਗਿਆ ਸੀਗਾ ਜਦੋਂ ਪਿੰਡਾਂ ਦੇ ਵਿੱਚ ਬਾਨਵੇਂ ਤੱਕ ਜੰਜਾਂ ਨਹੀਂ ਚੜੀਆਂ ਸੀਗੀਆਂ।
ਜੀ
ਇੱਕ ਬਹੁਤ ਵੱਡਾ ਐਗਜ਼ਾਮਪਲ ਆ ਕਿ ਪਿੰਡਾਂ ਦੇ ਵਿੱਚ ਨੌਜਵਾਨ ਹੀ ਨਹੀਂ ਬਚਿਆ ਸੀ ਕੋਈ। ਇਸ ਟਾਈਮ ਕੀ ਅਸੀਂ ਐਸੀ ਸਿਚੁਏਸ਼ਨ ਤੇ ਹੈਗੇ ਆ ਕਿ ਸਾਡੇ ਨੌਜਵਾਨ ਸਟੇਟ ਦੀ ਮਸ਼ੀਨ ਦੇ ਵਿੱਚ ਪੀੜੇ ਜਾਣ ਤੇ ਅਸੀਂ ਫਿਰ ਚਾਲੀ ਸਾਲ ਉਡੀਕ ਕਰੀਏ ਵੀ ਹੁਣ ਨੌਜਵਾਨੀ ਸਾਡੀ ਫਿਰ ਖੜੀ ਹੋਊਗੀ?
ਜੀ।
ਅੰਮ੍ਰਿਤਪਾਲ ਦਾ ਮੇਰਾ ਵਖਰੇਵਾਂ ਹੀ ਇਸੇ ਲਈ ਆ ਕਿਉਂਕਿ ਉਹਨੇ ਬਿਨਾਂ ਸੋਚੇ ਸਮਝੇ ਸਟੇਟ ਦੀ ਮਸ਼ੀਨਰੀ ਦੇ ਵਿੱਚ, ਸਟੇਟ ਦੇ ਗੰਨਾ ਪੀੜਨ ਵਾਲੀ ਮਸ਼ੀਨ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਧੱਕ ਦਿੱਤਾ।
ਇੱਥੇ ਆਖਰੀ ਸਵਾਲ ਮੇਰਾ ਆਉਂਦਾ, ਪਿਛਲੇ ਇੰਟਰਵਿਊਜ਼ ਆਪਾਂ ਕੀਤੇ, ਉਹਨਾਂ ਦੇ ਕਮੈਂਟਸ ਆਏ ਬਹੁਤ ਜ਼ਿਆਦਾ ਕਿ ਦੁਆਬੀ ਤਾਂ ਆਪ ਡਰ ਕੇ ਤੇ ਸਿਆਣਾ ਹੋ ਕੇ, ਦੋਗਲਾ ਹੋ ਕੇ ਸਟੇਟ ਦੇ ਨਾਲ ਵੀ ਚੱਲਦਾ ਤੇ ਹੋਰ ਜਥੇਬੰਦੀਆਂ ਜਿਹੜੀਆਂ ਗੈਰ ਜਿਹੜੀਆਂ ਸਿੱਖਾਂ ਦੇ ਖਿਲਾਫ ਬੋਲਦੇ ਨੇ ਉਹਨਾਂ ਨਾਲ ਰਲ ਕੇ ਚੱਲਦਾ।
ਜੀ। ਹੂੰ ਦੱਸੋ, ਮੇਰੇ ਅਕਾਊਂਟ ਮੇਰੇ ਅਕਾਊਂਟ ਚੈੱਕ ਕਰਾਓ, ਹਨਾ?
ਜੀ।
ਮੈਂ ਅਕਾਊਂਟ ਦੇਣ ਨੂੰ ਤਿਆਰ ਹਾਂ। ਮੈਂ ਹਰ ਚੀਜ਼ ਜਿਹੜੀ ਹੈਗੀ ਆ ਮੇਰੀ ਓਪਨ ਆ, ਹਨਾ? ਜੇ ਕਿਸੇ ਦੇ ਨਾਲ ਮੇਰੀਆਂ ਫੋਟੋਜ਼ ਹੋਣ ਜਾਂ ਬਾਕੀ ਗੱਲਾਂ।
ਤੁਸੀਂ ਸ਼ਿਵ ਸੈਨਾ ਨਾਲ ਤਾਂ ਪ੍ਰੈਸ ਕਾਨਫਰੰਸ ਕੀਤੀ, ਮੈਂ ਸਵਾਲ ਪਹਿਲਾਂ ਵੀ ਕਰ ਚੁੱਕਿਆ।
ਸਾ ਸ਼ਿਵ ਸੈਨਾ ਵਾਲੇ ਜਿਹੜੀ ਤੁਸੀਂ ਪ੍ਰੈਸ ਕਾਨਫਰੰਸ ਦੀ ਗੱਲ ਕੀਤੀ ਸੀ, ਉਹਦੇ ਤੇ ਮੈਂ ਤੁਹਾਨੂੰ ਉਦਣ ਵੀ ਜਵਾਬ ਦਿੱਤਾ ਸੀ, ਅੱਜ ਫੇਰ ਦੇ ਦਿੰਨਾ। ਸ਼ਿਵ ਸੈਨਾ ਉਸ ਪਾਸਟਰ ਵਾਲੇ ਕੇਸ ਦੇ ਵਿੱਚ ਸ਼ਿਵ ਸੈਨਾ ਆਈ, ਉਸ ਦੇ ਵਿੱਚ ਜਿਹੜੇ ਹੈਗੇ ਆ ਭਗਵਾ ਸੈਨਾ ਆਈ, ਉਹਦੇ ਵਿੱਚ ਬਾਲਮੀਕੀ ਸਮਾਜ ਦੀਆਂ ਜਥੇਬੰਦੀਆਂ ਆਈਆਂ, ਉਹਦੇ ਚ ਰਵਿਦਾਸੀ ਸਮਾਜ ਦੀਆਂ ਜਥੇਬੰਦੀਆਂ ਆਈਆਂ। ਉਹ ਇੱਕ ਓਪਨ ਕਾਲ ਸੀਗੀ, ਸਾਰੇ ਆਏ ਤੇ ਸਾਰਿਆਂ ਨੇ ਰਲ ਕੇ ਉਹ ਜਿੱਤ ਪ੍ਰਾਪਤ ਕੀਤੀ। ਔਰ ਉਹਦੇ ਵਿੱਚੋਂ ਦੀ ਜਿਹੜਾ ਸਭ ਤੋਂ ਵੱਡਾ ਐਗਜ਼ਾਮਪਲ ਆ, ਸ਼ਿਵ ਸੈਨਾ ਅਕਾਲ ਤਖਤ ਸਾਹਿਬ ਵਾਲੇ ਪਾਸੇ ਨੂੰ ਮੂੰਹ ਕਰਕੇ ਭੌਂਕਦੀ ਰਹੀ ਅੱਜ ਤੱਕ, ਠੀਕ ਆ ਜੀ।
ਜੀ।
ਔਰ ਇਹ ਸ਼ਾਇਦ ਤੁਸੀਂ ਇਸ ਚੀਜ਼ ਨੂੰ ਨੋਟ ਨਹੀਂ ਕੀਤਾ, ਇਕੱਲਾ ਇੱਕ ਐਸਾ ਐਗਜ਼ਾਮਪਲ ਹੈ ਜਿਹਦੇ 'ਚ ਸ਼ਿਵ ਸੈਨਾ ਜਾ ਕੇ ਦਰਬਾਰ ਸਾਹਿਬ ਫਰਿਆਦੀ ਬਣ ਕੇ ਖੜੀ ਸੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਾਹਮਣੇ ਸਿਰ ਨਿਊਆਂ ਕਰਕੇ ਹੱਥ ਜੋੜ ਕੇ ਬੈਠੀ ਹੋਈ ਸੀ ਕਿ ਅਸੀਂ ਇਨਸਾਫ ਲੈਣ ਆਏ ਆ।
ਹੂੰ
ਹੈ ਕਿਸੇ ਕੋਲ ਐਗਜ਼ਾਮਪਲ? ਕਿਸੇ ਨੇ ਕੀਤਾ ਗ੍ਰੇਡ? ਮੈਂ ਮਾਫੀ ਮੰਗ ਕੇ ਕਹਿਣਾ, ਗੁਰੂ ਸਾਹਿਬ ਨੇ ਕਿਰਪਾ ਮੇਰੇ ਤੇ ਕੀਤੀ, ਗੁਰੂ ਸਾਹਿਬ ਨੇ ਮੈਨੂੰ ਉਹ ਰਾਹ ਦਿੱਤਾ ਕਿ ਮੈਂ ਸ਼ਿਵ ਸੈਨਾ ਲਿਜਾ ਕੇ ਦਰਬਾਰ ਸਾਹਿਬ ਖੜੀ ਕੀਤੀ ਤੇ ਫਰਿਆਦੀ ਬਣਾ ਕੇ ਖੜੀ ਕੀਤੀ। ਐਗਜ਼ਾਮਪਲ ਹੈਗਾ ਕਿਸੇ ਕੋਲ?
ਜੀ।
ਹੈਨਾ? ਇਹ ਹੈਗੀ ਆ ਦਿਮਾਗ ਦੀ ਗੱਲ, ਇਹ ਹੈਗੀ ਆ ਸਿਰ ਵਰਤਣ ਦੀ ਗੱਲ। ਹਾਲਾਂਕਿ ਇਹ ਲਫ਼ਜ਼ ਇਹਨਾਂ ਨੇ ਫਿਰ ਕਹਿ ਦੇਣਾ ਕਾਮਰੇਡਾ ਵਾਲਾ ਲਫ਼ਜ਼ ਵਰਤਦਾ। ਗੁਰੂ ਸਾਹਿਬ ਨੇ ਕਿਹਾ ਬਵੰਜਾ ਹੁਕਮਾਂ ਦੇ ਵਿੱਚ ਜੰਗੇ ਮੈਦਾਨ ਦੇ ਵਿੱਚ ਸਾਮ ਦਾਮ ਦੰਡ ਭੇਦ ਤੁਸੀਂ ਸਾਰਾ ਵਰਤਣਾ। ਗੁਰੂ ਸਾਹਿਬ ਨੇ ਸਿਰਫ ਸਾਨੂੰ ਤਲਵਾਰ ਨਹੀਂ ਦਿੱਤੀ, ਠੀਕ ਹੈ, ਗੁਰੂ ਸਾਹਿਬ ਨੇ ਸਾਨੂੰ ਉਸ ਤੋਂ ਪਹਿਲਾਂ ਪੂਰਾ ਪੂਰੇ ਲਿਟਰੇਚਰ, ਪੂਰੇ ਗ੍ਰੰਥ ਦਿੱਤੇ ਨੇ, ਹਨਾ।
ਜੀ।
ਆਪਾਂ ਸਿਰਫ ਲੜਨ ਵਾਸਤੇ ਜਾਂ ਸਿਰਫ ਮਰਨ ਵਾਸਤੇ ਨਹੀਂ ਬਣੇ, ਸਾਨੂੰ ਪਾਤਸ਼ਾਹੀ ਦਾਅਵਾ ਵੀ ਦਿੱਤਾ। ਦਿੱਲੀ ਤਖਤ ਪਰ ਬਹੇਗੀ ਆਣ ਗੁਰੂ ਕੀ ਫੌਜ, ਛਤਰ ਝੂਲੇਗਾ ਸੀਸ ਪਰ ਬੜੀ ਕਰੇਗੀ ਮੌਜ। ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੂਲੇਗਾ ਸੀਸ ਪਰ ਬੜੀ ਕਰੇਗੀ ਮੌਜ। ਕੀ ਅੰਮ੍ਰਿਤਪਾਲ ਦੀ ਲੜਾਈ ਦੇ ਵਿੱਚੋਂ ਦਿੱਲੀ ਤਖਤ ਦਾ ਕੋਈ ਰਾਹ ਨਿਕਲਿਆ? ਇੱਕ ਕੁੜੀ ਦੀ ਲੜਾਈ ਦੇ ਵਿੱਚ ਉਹਨੇ ਡੇਢ ਸੌ ਮੁੰਡਾ ਜਿਹੜਾ ਹੈਗਾ ਉਹ ਆਪਣਾ ਖਰਾਬ ਕਰਾ ਦਿੱਤਾ।
ਅੱਜ ਜਿਹੜੀ ਇਹ ਲੜਾਈ, ਜਿਹੜੀ ਲੜਾਈ ਦੀ ਮੈਂ ਗੱਲ ਕਰ ਰਿਹਾ, ਪਾਸਟਰ ਵਾਲੀ ਲੜਾਈ, ਉਹਦੇ 'ਚ ਕ੍ਰਿਸਚਨ ਸਮਾਜ ਦੀਆਂ ਕੁੜੀਆਂ ਸੀ, ਉਹਦੇ 'ਚ ਹਿੰਦੂ ਸਮਾਜ ਦੀਆਂ ਕੁੜੀਆਂ ਸੀ, ਹਨਾ।
ਹੂੰ
ਅੱਜ ਉਹ ਕੁੜੀਆਂ ਮੈਨੂੰ ਫੋਨ ਕਰਕੇ ਸਤਿ ਸ੍ਰੀ ਅਕਾਲ ਬੁਲਾਉਂਦੀਆਂ ਨੇ, ਜਦ ਕਿ ਉਹਨਾਂ ਦੇ ਸਮਾਜ ਦੇ ਵਿੱਚ ਹੀ ਕਿਹਾ ਜਾਂਦਾ ਕਿ ਗੁਰੂਆਂ ਨੂੰ ਸ਼ੈਤਾਨ ਦਾ ਰੂਪ ਦੱਸਿਆ ਜਾਂਦਾ, ਠੀਕ ਹੈ।
ਜੀ।
ਉਹੀ ਕੁੜੀਆਂ ਮੇਰੇ ਨਾਲ ਗਈਆਂ ਦਰਬਾਰ ਸਾਹਿਬ, ਦਰਬਾਰ ਸਾਹਿਬ ਨਤਮਸਤਕ ਹੋਈਆਂ ਉਹੀ ਕੁੜੀਆਂ, ਹਨਾ, ਆਪ ਸਿੱਖਾਂ ਦੇ ਸਭ ਤੋਂ ਮਹਾਨ ਤਖਤ ਨੂੰ ਨਤਮਸਤਕ ਹੋਈਆਂ।
ਹੂੰ
ਅਸੀਂ ਗਲਵੱਕੜੀ 'ਚ ਲੈ ਕੇ ਆਣਾ ਜਾਂ ਅਸੀਂ ਇਹਨਾਂ ਨੂੰ ਧੱਕੇ ਮਾਰਨੇ ਨੇ, ਠੀਕ ਆ।
ਜੀ।
ਅਸੀਂ ਉਹ ਸਾਨੂੰ ਹਥਿਆਰ ਚੱਕਣ ਦੀ ਲੋੜ ਨਹੀਂ। ਜੇ ਅਸੀਂ ਗੁਰੂ ਨਾਨਕ ਦੇ ਸਿਧਾਂਤ ਤੇ ਖੜ ਕੇ, ਗੁਰੂ ਨਾਨਕ ਦੀ ਆਈਡੀਓਲੋਜੀ ਤੇ ਖੜ ਕੇ ਸਿਰਫ ਆਪਣੇ ਫਰਜ਼ ਤੇ ਖਰੇ ਉਤਰ ਜਾਈਏ, ਤਾਂ ਸਾਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪਏਗੀ। ਇਹੀ ਲੋਕਾਈ ਸਾਡੇ ਅੱਗੇ ਹੱਥ ਜੋੜ ਕੇ ਖੜੀ ਹੋਏਗੀ ਕਿ ਖਾਲਸਾ ਜੀ ਰਾਜ ਕਰੋ, ਠੀਕ ਹੈ।
ਜੀ।
ਮੈਂ ਉਸ ਉਸ ਐਗਜ਼ਾਮਪਲ ਦਾ ਤੇ ਉਸ ਰਾਹ ਦਾ ਧਾਰਨੀ ਆ, ਤੇ ਮੈਂ ਉਸੇ ਰਾਹ ਤੇ ਡਟਿਆ ਹੋਇਆ ਤੇ ਅਖੀਰ ਤੱਕ ਡਟਿਆ ਰਵਾਂਗਾ। ਹਾਂ, ਜਿੱਦਣ ਮੈਨੂੰ ਇਹ ਜਿੱਦਣ ਕਦੀ ਇਹ ਹੋਇਆ ਕਿ ਮੇਰੀ ਵਜ੍ਹਾ ਨਾਲ ਕਿਸੇ ਮਾਂ ਦਾ ਪੁੱਤ ਖਰਾਬ ਹੋ ਗਿਆ, ਜੇਲ੍ਹ 'ਚ ਚਲਾ ਗਿਆ ਜਾਂ ਮਾਰਿਆ ਗਿਆ, ਉਸ ਦਿਨ ਹੀ ਮੇਰੇ ਲਈ ਸਭ ਤੋਂ ਵੱਡੀ ਜਿਹੜੀ ਹੈਗੀ ਆ ਉਹ ਜ਼ਲਾਲਤ ਦੀ ਗੱਲ ਹੋਏਗੀ।
ਜੀ ਬਿਲਕੁਲ ਬਾਈ। ਤਾਂ ਇਹ ਸੀ ਭਗਤ ਸਿੰਘ ਦੁਆਬੀ ਜੀ, ਬਹੁਤ ਸਾਰੇ ਮਸਲਿਆਂ ਉੱਤੇ ਵਿਚਾਰ ਚਰਚਾ ਕੀਤੀ ਹੈ। ਉਮੀਦ ਕਰਦੇ ਹਾਂ ਸੁਚੱਜੇ ਢੰਗ ਨਾਲ ਤੁਹਾਡੇ ਤਾਈਂ ਪਹੁੰਚੀ ਹੋਏਗੀ। ਇਸ ਬਾਬਤ ਕਮੈਂਟ ਸੈਕਸ਼ਨ 'ਚ ਤੁਸੀਂ ਵੀ ਆਪਣੇ ਵਿਚਾਰ ਰੱਖ ਸਕਦੇ ਹੋ। ਧੰਨਵਾਦ ਬਾਈ ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।